ਜ਼ਿੰਦਗੀ ਦੇ ਵਿੱਚ ਕਈ ਵਾਰ ਅਜਿਹੇ ਪੜਾਅ ਆਉਂਦੇ ਨੇ ਕਿ ਉਸ ਤੋਂ ਬਾਅਦ ਜ਼ਿੰਦਗੀ ਸਾਡੀ ਪੂਰੀ ਤਰ੍ਹਾਂ ਬਦਲ ਜਾਂਦੀ ਹੈ। ਭਾਵ ਕਿ ਕਈ ਵਾਰ ਐਦਾਂ ਦੀਆਂ ਮੁਸ਼ਕਲਾਂ ਆਉਂਦੀਆਂ ਨੇ ਜਾਂ ਫਿਰ ਹਾਲਾਤ ਐਦਾਂ ਦੇ ਬਣਦੇ ਨੇ ਕਿ ਸਾਡੀ ਜ਼ਿੰਦਗੀ ਦੀ ਤਸਵੀਰ ਬਦਲ ਜਾਂਦੀ ਹੈ। ਜਿਨ੍ਹਾਂ ਦੀ ਤਸਵੀਰ ਬਦਲੀ ਆ, ਉਹ ਮੇਰੇ ਨਾਲ ਮੌਜੂਦ ਨੇ। ਕ੍ਰਿਕਟ ਦੇ ਵਿੱਚ ਉਹਨਾਂ ਦੇ ਵੱਲੋਂ ਆਪਣਾ ਹੱਥ ਅਜਮਾਇਆ ਗਿਆ। ਭਾਰਤੀ ਪੈਰਾ ਕ੍ਰਿਕਟ ਦੀ ਟੀਮ ਦੇ ਵਿੱਚ ਉਹਨਾਂ ਦੇ ਵੱਲੋਂ ਟੂਰਨਾਮੈਂਟ ਖੇਡੇ ਗਏ ਤੇ ਹੈਂਡੀਕੈਪ ਨੇ। ਗੱਲ ਕਰਦੇ ਹਾਂ, ਸਵਾਗਤ ਕਰਦੇ ਹਾਂ, ਪਰ ਉਹਨਾਂ ਦਾ ਨਾਮ ਦੱਸਦੀ ਕਿ ਗੁਰਪ੍ਰੀਤ ਸਿੰਘ ਆ। ਉਹਨਾਂ ਨੂੰ ਸੋਨੀ ਸਹੋਤਾ ਦੇ ਨਾਮ ਦੇ ਨਾਲ ਵੀ ਜਾਣਦੇ ਆ ਤੇ ਕ੍ਰਿਕਟ ਦੇ ਵਿੱਚ ਇੱਕ ਵੱਖਰੀ ਪਛਾਣ ਬਣਾ ਰਹੇ ਨੇ। ਸਵਾਗਤ ਕਰਦੇ ਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਜਿਵੇਂ ਹੁਣ ਤੁਸੀਂ ਕ੍ਰਿਕਟ ਦੇ ਵਿੱਚ ਹਨਾ ਇੱਕ ਵੱਖਰਾ ਨਾਮ ਕਮਾ ਰਹੇ ਹੋ, ਪਰ ਇਹ ਤੋਂ ਪਹਿਲਾਂ ਤੁਸੀਂ ਦੱਸਦੇ ਕਿ ਜਿਵੇਂ ਤੁਸੀਂ ਦੱਸਦੇ ਹੋ ਕਿ ਤੁਹਾਡੇ ਨਾਲ ਇੱਕ ਹਾਦਸਾ ਵਾਪਰਿਆ ਨਾ, ਹਾਦਸੇ ਦੇ ਬਾਅਦ ਤੁਹਾਡੀ ਜ਼ਿੰਦਗੀ ਚੇਂਜ ਹੋਈ ਆ। ਇਹ ਹਾਦਸਾ ਕਿਵੇਂ ਵਾਪਰਿਆ ਤੇ ਕੀ ਹੋਇਆ ਸੀਗਾ?
ਮੈਮ, ਮੈਂ ਨਾ ਮੰਡੀ ਗੋਬਿੰਦਗੜ੍ਹ ਮਿੱਲ ਦੇ ਵਿੱਚ ਲੱਗਿਆ ਸੀਗਾ ਅਤੇ ਉੱਥੇ ਮੇਰਾ ਐਕਸੀਡੈਂਟ ਹੋ ਜਾਂਦਾ ਅਤੇ ਚੱਲਦੀ ਮਸ਼ੀਨ ਦੇ ਵਿੱਚ ਮੇਰਾ ਹੱਥ ਆ ਜਾਂਦਾ ਅਤੇ ਉਸ ਤੋਂ ਬਾਅਦ ਫਿਰ ਮੈਂ ਜਿਹੜਾ ਡਿਸੇਬਲ ਕ੍ਰਿਕਟ ਦੇ ਵਿੱਚ ਆਇਆ ਸੀਗਾ।
ਕਹਿਣ ਦਾ ਮਤਲਬ ਕਿ ਉੱਥੋਂ ਤੁਹਾਡਾ ਹੱਥ ਹੋ ਗਿਆ, ਪਰ ਮਤਲਬ ਕਿ ਜਿਵੇਂ ਤੁਸੀਂ ਬਾਅਦ ਚ ਦੱਸਦੇ ਹੋ ਕਿ ਤੁਸੀਂ ਕ੍ਰਿਕਟ ਦੀ ਦੁਨੀਆ ਦੇ ਵਿੱਚ ਆਏ ਹਨਾ, ਹੱਥ ਕੱਟਣ ਤੋਂ ਬਾਅਦ ਜ਼ਿੰਦਗੀ ਨਾ ਕਈ ਵਾਰ ਅਸੀਂ ਇਹ ਸੋਚਣ ਲੱਗ ਜਾਂਦੇ ਕਿ ਹੁਣ ਮੇਰੇ ਤੋਂ ਕੁਛ ਨਹੀਂ ਬਣਨਾ ਹੈਗਾ, ਪਰ ਉਵੇਂ ਤੁਸੀਂ ਕਿਵੇਂ ਆਪਦੀ ਲਾਈਫ ਨੂੰ ਅੱਗੇ ਦੇਖਿਆ?
ਮੈਮ, ਦਰਅਸਲ ਨਾ ਹਰ ਇੱਕ ਇਨਸਾਨ ਦਾ ਇੱਕ ਮੋਟਿਵ ਹੁੰਦਾ ਜ਼ਿੰਦਗੀ ਦਾ, ਇੱਕ ਟੀਚਾ ਹੁੰਦਾ ਵੀ ਮੈਂ ਉਸਨੂੰ ਹਾਸਲ ਕਰਨਾ ਹੀ ਕਰਨਾ। ਅਤੇ ਮੈਂ ਸ਼ੁਰੂ ਤੋਂ ਹੀ ਕ੍ਰਿਕਟ ਦੇ ਨਾਲ ਬਹੁਤ ਜੁੜਿਆ ਹੋਇਆ, ਬਚਪਨ ਤੋਂ। ਸਕੂਲ ਟਾਈਮ ਦੇ ਵਿੱਚ ਵੀ ਕ੍ਰਿਕਟ ਖੇਡਣਾ ਅਤੇ tv ਦੇ ਵਿੱਚ ਮੈਚ ਦੇਖਣੇ, ਅਤੇ ਮੇਰਾ ਸਭ ਤੋਂ ਫੇਵਰੇਟ ਪਲੇਅਰ ਵਰਿੰਦਰ ਸਹਿਵਾਗ ਆ ਅਤੇ ਮੈਂ ਉਹਨੂੰ ਹਮੇਸ਼ਾ ਆਪਣਾ ਗੁਰੂ ਮੰਨਿਆ ਹੋਇਆ ਅਤੇ ਉਹਨਾਂ ਨੂੰ ਦੇਖ ਕੇ ਮੈਂ ਇੱਥੇ ਤੱਕ ਪਹੁੰਚਿਆ, ਉਹਨਾਂ ਨੂੰ ਦੇਖ ਕੇ ਮੈਂ ਸਾਰਾ ਕੁਛ ਸਿੱਖਿਆ।
ਜੀ। ਹੂੰ
ਅਤੇ ਬਸ ਉਹ ਮਨ ਦੇ ਵਿੱਚ ਸੀਗਾ ਵੀ ਇੱਕ ਵਾਰ ਜੇ ਜ਼ਿਆਦਾ ਨਹੀਂ ਤਾਂ India ਤਾਂ ਜ਼ਰੂਰ ਖੇਡਣਾ ਹੀ ਖੇਡਣਾ, ਅਤੇ ਮਨ ਦਾ ਇੱਕ ਸੀਗਾ ਟੀਚਾ ਵੀ ਇੱਥੇ ਤੱਕ ਪਹੁੰਚਣਾ ਹੀ ਪਹੁੰਚਣਾ।
ਹੂੰ
ਅਤੇ ਬਟ ਪਰਮਾਤਮਾ ਨੇ ਕੁਛ ਹੋਰ ਹੀ ਸੋਚਿਆ ਸੀਗਾ। ਅਤੇ ਕਿਉਂਕਿ ਜਿਹੜੀ ਕ੍ਰਿਕਟ ਇੱਕ ਪੈਸੇ ਵਾਲੀ ਗੇਮ ਆ, ਹਰ ਇੱਕ ਇਨਸਾਨ ਉਹਨੂੰ ਨਹੀਂ ਖੇਡ ਸਕਦਾ, ਸਿਰਫ ਖੇਡੂਗਾ ਤਾਂ ਆਪਣੇ ਮਨ ਪਰਚਾਵੇ ਵਾਸਤੇ। ਅਗਰ ਤੁਸੀਂ ਸੋਚੋ ਵੀ ਹਾਂ ਮੈਂ ਜ਼ਿੰਦਗੀ ਦੇ ਵਿੱਚ ਵੀ ਕ੍ਰਿਕਟ ਦੇ ਵਿੱਚ ਮੰਨ ਲਓ ਕੋਈ ਵੱਡਾ ਮੁਕਾਮ ਹਾਸਲ ਕਰਨਾ, ਤਾਂ ਉਹਦੇ ਲਈ ਤੁਹਾਨੂੰ ਫਾਈਨੈਂਸ਼ੀਅਲ ਜਿਹੜਾ ਸਪੋਰਟ ਦੀ ਬਹੁਤ ਜ਼ਰੂਰਤ ਆ।
ਹੂੰ ਜੀ।
ਫਾਈਨੈਂਸ਼ੀਅਲ, ਕਿਉਂਕਿ ਹਰ ਇੱਕ ਚੀਜ਼ ਦੇ ਵਿੱਚ ਜਿਹੜਾ ਪੈਸਾ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਕ੍ਰਿਕਟ ਦਾ ਸਮਾਨ ਬੜਾ ਮਹਿੰਗਾ ਏ ਅਤੇ ਕ੍ਰਿਕਟ ਖੇਡਣ ਵਾਸਤੇ ਤੁਹਾਨੂੰ ਪਤਾ ਵੀ ਸਿਫਾਰਸ਼ਾਂ ਵੀ ਚੱਲਦੀਆਂ ਨੇ ਕ੍ਰਿਕਟ ਦੇ ਵਿੱਚ, ਕਿਉਂਕਿ India ਦੇ ਵਿੱਚ ਇਹ ਸਭ ਤੋਂ ਮਹਿੰਗੀ ਗੇਮ ਸਮਝ ਲਓ ਇੱਕ ਤਰ੍ਹਾਂ ਦੀ, ਅਤੇ India ਵਿੱਚ ਕਰੇਜ਼ ਵੀ ਇਸਦਾ ਬਹੁਤ ਜ਼ਿਆਦਾ ਕ੍ਰਿਕਟ ਦਾ।
ਅਤੇ ਉਸ ਚੀਜ਼ ਨੂੰ ਸੋਚ ਕੇ ਮੈਂ ਚੱਲਿਆ ਸੀਗਾ ਵੀ ਚਲੋ ਜੇ ਕਿਸਮਤ ਦੇ ਸਹਾਰੇ, ਮੇਰੀ ਮਿਹਨਤ ਦੇ ਸਹਾਰੇ ਜੇ ਮੈਨੂੰ ਇੰਡੀਆ ਖੇਡਣ ਦਾ ਮੌਕਾ ਮਿਲਿਆ ਤਾਂ ਮੈਂ ਜ਼ਰੂਰ ਉੱਥੇ ਤੱਕ ਪਹੁੰਚੂੰਗਾ। ਅਤੇ
ਪਰ ਜਿਵੇਂ ਹਾਦਸਾ ਵਾਪਰਿਆ ਤਾਂ ਹਾਦਸੇ ਤੋਂ ਬਾਅਦ ਇੱਕ ਹੁੰਦਾ ਨਾ ਕਿ ਮਾਇੰਡ ਦੇ ਵਿੱਚ ਥੋਟ ਆ ਜਾਂਦਾ ਕਿ ਮੈਂ ਨਹੀਂ ਹੁਣ ਇਹ ਕੁਛ ਕਰਨਾ ਆ ਜਾਂ ਫਿਰ ਮੈਂ ਆਪਦੀ ਡਰੀਮ ਕੰਨੀ ਧਿਆਨ ਦੇਣਾ ਹੈ, ਮਤਲਬ ਕਦੋਂ ਤੁਹਾਨੂੰ ਇਹ ਚੀਜ਼ ਫੀਲ ਹੋਈ ਸੀ?
ਜਦੋਂ ਮੇਰਾ ਐਕਸੀਡੈਂਟ ਹੋਇਆ ਸੀਗਾ ਉਦੋਂ ਮਤਲਬ 2 ਕੁ ਸਾਲ ਮੈਂ ਘਰਾਂ ਬੈਠਾ ਰਿਹਾ, ਕਿਉਂਕਿ ਜ਼ਖਮ ਹਰਾ ਸੀਗਾ ਅਤੇ ਬਸ tv ਦੇ ਵਿੱਚ ਮੈਚ ਦੇਖੀ ਜਾਣੇ ਅਤੇ ਜਦੋਂ ਗਰਾਊਂਡ ਆਉਂਦਾ ਸੀਗਾ, ਉਰੇ ਮੁੰਡੇ ਖੇਡਦੇ ਸੀਗੇ ਤਾਂ ਉਹਨਾਂ ਨੂੰ ਦੇਖ ਕੇ ਹੀ ਬੜਾ ਮਨ ਦਾ ਉਬਾਲਾ ਖਾਂਦਾ ਸੀਗਾ ਵੀ ਮੈਂ ਕਿਸ ਟਾਈਮ ਉਰੇ ਖੇਡਦਾ ਹੁੰਦਾ ਸੀਗਾ ਅਤੇ ਅੱਜ ਮੈਂ ਇੱਕ ਹੱਥ ਕਰਕੇ ਮਤਲਬ ਵੀ ਬਾਹਰ ਬੈਠਾ ਅਤੇ ਸਿਰਫ ਇਹਨਾਂ ਨੂੰ ਦੇਖ ਸਕਦਾ। ਫਿਰ ਇੱਦਾਂ ਹੀ ਮੈਂ DD sports 'ਤੇ ਮੈਚ ਦੇਖ ਰਿਹਾ ਸੀਗਾ, ਉੱਥੇ ਡਿਸੇਬਲ ਦੇ ਮੈਚ ਚੱਲ ਰਹੇ ਸੀਗੇ, ਹੈਂਡੀਕੈਪ ਕੋਟੇ ਹੁੰਦੇ ਜਿਹੜੇ, ਅਤੇ ਉਹਨਾਂ ਨੂੰ ਦੇਖ ਕੇ ਮੇਰੇ ਮਨ ਦੇ ਵਿੱਚ ਥੋੜ੍ਹਾ ਜਿਹਾ ਉਹ ਆਇਆ ਵੀ ਮੈਂ ਕਿਹਾ ਯਾਰ ਵੀ ਆਪਾਂ ਵੀ ਟਰਾਈ ਕਰ ਸਕਦੇ ਹਾਂ ਨਾ, ਕਿਉਂਕਿ ਮੈਂ ਕ੍ਰਿਕਟ ਤਾਂ ਖੇਡਦਾ ਹੀ ਸੀਗਾ।
ਜੀ। ਜੀ।
ਅਤੇ ਉਹਨਾਂ ਨੂੰ ਦੇਖ ਕੇ ਫਿਰ ਇੱਕ ਥੋੜ੍ਹਾ ਜਿਹਾ ਹੋਰ ਹੌਸਲਾ ਆਇਆ ਵੀ ਨਹੀਂ ਵੀ ਅਜੇ ਰੁਕਣਾ ਨਹੀਂ ਹੈਗਾ, ਵੀ ਪਰਮਾਤਮਾ ਖਬਰਾਂ ਕੀ ਕੀ ਸੋਚ ਕੇ ਮੈਨੂੰ ਇਹ ਚੀਜ਼ ਦਿਖਾਈ ਆ ਵੀ ਉਸੇ ਉਸੇ ਲਾਈਨ ਦੀ, ਮੰਨ ਲਓ ਜਿੱਦਾਂ ਕ੍ਰਿਕਟ ਹੈ ਤਾਂ ਕ੍ਰਿਕਟ ਦੀ ਲਾਈਨ ਦੀ ਮੈਨੂੰ ਇੱਕ ਤਰ੍ਹਾਂ ਦੀ ਵੀਡੀਓ ਮਿਲੀ ਉਹ ਦੇਖਣ ਨੂੰ। ਅਤੇ ਉਹਨਾਂ ਨੂੰ ਦੇਖ ਕੇ ਫਿਰ ਮੈਂ ਉਰੇ ਪੰਜਾਬ ਦੇ ਵਿੱਚ ਜਿਹੜੇ ਮੁੰਡੇ ਖੇਡਦੇ ਸੀਗੇ ਅਤੇ ਉਹਨਾਂ ਬਾਰੇ ਪਤਾ ਕੀਤਾ ਅਤੇ ਫਿਰ ਉਹਨਾਂ ਨਾਲ ਕੰਟੈਕਟ ਹੋਇਆ ਅਤੇ ਹੌਲੀ ਹੌਲੀ ਫਿਰ ਇੱਦਾਂ ਪੰਜਾਬ ਟੀਮ ਦਾ ਮੈਂ ਕੈਪਟਨ ਵੀ ਰਹਿ ਚੁੱਕਿਆ ਹੁਣ ਅਤੇ ਇੰਡੀਆ ਪਲੇਅਰ ਹਾਂ। ਅਤੇ ਇੰਡੀਆ ਅਤੇ ਇੰਗਲੈਂਡ ਦੀ ਸੀਰੀਜ਼ ਹੋਈ ਸੀਗੀ ਅਹਿਮਦਾਬਾਦ ਮੋਦੀ ਸਟੇਡੀਅਮ ਦੇ ਵਿੱਚ ਅਤੇ ਉਸ ਟੀਮ ਦਾ ਮੈਂ ਹਿੱਸਾ ਵੀ ਸੀਗਾ। ਅਤੇ ਫਿਲਹਾਲ ਹੁਣ ਸਾਡੀ ਟੀਮ ਆ ਜਿਹੜੀ ਉਹ ਇੰਗਲੈਂਡ ਗਈ ਹੋਈ ਆ, ਉਹ ਮਿਕਸ ਡਿਸੇਬਿਲਟੀ ਦਾ ਉੱਥੇ ਇੰਗਲੈਂਡ ਦੇ ਨਾਲ ਸੀਰੀਜ਼ ਚੱਲ ਰਹੀ ਆ। ਅਤੇ ਮੈਨੂੰ ਬੜਿਆ ਹੁਣ ਮਾਣ ਹੋ ਰਿਹਾ ਵੀ ਹਾਂ ਚਲੋ ਜਿਹੜਾ ਮੇਰਾ ਸੁਪਨਾ ਸੀਗਾ ਵੀ ਇੰਡੀਆ ਖੇਡਣ ਦਾ, ਉਹ ਮੇਰਾ ਸਾਕਾਰ ਹੋਇਆ। ਅਤੇ ਅੱਗੇ ਦੇਖੋ ਹੁਣ ਕੀ ਬਣਦਾ। ਮੇਰਾ ਜਿਹੜਾ ਮੇਨ ਸੀਗਾ ਮੋਟਿਵ ਕਿ ਇੱਕ ਵਾਰ ਤਾਂ ਇੰਡੀਆ ਦਾ ਜਿਹੜਾ ਟੈਗ ਆ ਜ਼ਰੂਰ ਲਗਵਾਉਣਾ ਹੀ ਲਗਵਾਉਣਾ।
ਜੀ।
ਹਾਂਜੀ।
ਜਿਵੇਂ ਹੁਣ ਪਰਿਵਾਰ ਦੇ ਵਿੱਚ ਤੁਸੀਂ ਦੱਸਦੇ ਹੋ ਕਿ ਮੈਂ ਹਾਦਸੇ ਤੋਂ ਬਾਅਦ ਕੀ ਕ੍ਰਿਕਟ ਦੀ ਦੁਨੀਆ ਦੇ ਵਿੱਚ ਜਾਣਾ ਹੈ, ਆਪਣਾ ਸੁਪਨਾ ਪੂਰਾ ਕਰਨਾ ਹੈ, ਤਾਂ ਪਰਿਵਾਰ ਦਾ ਕੀ ਰਵੱਈਆ ਸੀਗਾ, ਪਰਿਵਾਰ ਦਾ ਕੀ ਸਹਿਯੋਗ ਸੀਗਾ?
ਮੈਮ, ਮੇਰੇ ਪਰਿਵਾਰ ਨੇ ਹਮੇਸ਼ਾ ਮੈਨੂੰ ਸਪੋਰਟ ਕੀਤੀ ਆ। ਅੱਜ ਤੱਕ ਉਹਨਾਂ ਨੇ ਕਦੇ ਵੀ ਮੈਨੂੰ ਮਤਲਬ ਕਿਸੇ ਚੀਜ਼ ਤੋਂ ਰੋਕਿਆ ਨਹੀਂ ਹੈਗਾ, ਕਿਉਂਕਿ ਮੇਰੇ ਮਾਂ ਬਾਪ ਖੁਦ ਇੱਕ ਤਰ੍ਹਾਂ ਦੇ ਮਤਲਬ ਦਿਹਾੜੀਆਂ ਕਰ ਕਰਕੇ ਸਾਨੂੰ ਪੜ੍ਹਾਇਆ ਲਿਖਾਇਆ, ਉਰੇ ਤੱਕ ਪਹੁੰਚਾਇਆ। ਅਤੇ ਉਹਨਾਂ ਨੂੰ ਵੀ ਸੀਗਾ ਚਲੋ ਵੀ ਇਹਨੂੰ ਸ਼ੌਂਕ ਆ ਕ੍ਰਿਕਟ ਦਾ, ਕਿਉਂਕਿ ਮੈਂ ਜਦੋਂ ਹੁਣ ਜਿਹੜੇ ਸਾਡੇ ਡਿਸੇਬਲ ਦੇ ਟੂਰਨਾਮੈਂਟ ਹੁੰਦੇ ਨੇ, ਜਦੋਂ ਵੀ ਮੈਂ ਖੇਡਣ ਜਾਂਦਾ ਮੰਨ ਲਓ ਵੀ, ਤਾਂ ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਆ। ਸਾਡੇ ਮੈਚ YouTube ਦੇ ਉੱਪਰ ਚੱਲਦੇ ਨੇ, ਫੈਨ ਕੋਡ ਦੇ ਉੱਪਰ ਮੈਚ ਚੱਲਦੇ ਨੇ। ਸਾਡੇ ਰਿਸ਼ਤੇਦਾਰ ਸਾਨੂੰ ਬੜਾ ਉਹ ਕਰਦੇ ਨੇ, ਪਿੰਡ ਵਾਲੇ ਵੀ ਹਾਂ ਯਾਰ ਤੈਨੂੰ ਦੇਖਿਆ ਸੀਗਾ ਅਸੀਂ tv ਉਹਦੇ ਪਰ, YouTube ਪਰ ਤੇਰੇ ਮੈਚ ਚੱਲਦੇ ਨੇ, ਅਤੇ ਉਹ ਚੀਜ਼ ਬੜੀ ਖੁਸ਼ੀ ਦਿੰਦੀ ਆ। ਅਤੇ ਉੱਦਾਂ ਹੀ ਜਿਹੜਾ ਘਰਦਿਆਂ ਦੇ ਨਾਲ ਨਾਲ ਪਿੰਡ ਦਾ ਅਤੇ ਰਿਸ਼ਤੇਦਾਰਾਂ ਦਾ ਮੈਨੂੰ ਬੜਾ ਸਪੋਰਟ ਆ ਅਤੇ ਹਰੇਕ ਬੰਦਾ ਮੇਰੀ ਸਪੋਰਟ ਕਰਦਾ।
ਪਰਿਵਾਰ ਦੇ ਤੁਸੀਂ ਦੱਸਦੇ ਹੋ ਕਿ ਹਾਲਾਤ ਜਿਹੜੇ ਆ ਬਹੁਤੇ ਚੰਗੇ ਨਹੀਂ ਸੀਗੇ ਤੇ ਹੁਣ ਵੀ ਤੁਹਾਡੇ ਮਤਲਬ ਠੀਕ ਠਾਕ ਚੱਲ ਰਹੇ ਨੇ, ਤਾਂ ਕਿਵੇਂ ਮਤਲਬ ਕਿ ਇਹਨਾਂ ਹਾਲਾਤਾਂ ਨੂੰ ਵੇਖਦੇ ਹੋਏ ਤੁਸੀਂ ਆਪ ਦੀ ਵੀ ਕਿਵੇਂ ਪ੍ਰੈਕਟਿਸ ਕਰਦੇ ਹੋ, ਮਤਲਬ ਕਿਵੇਂ ਖੁਦ ਲਈ ਵੀ ਟਾਈਮ ਕੱਢਦੇ ਹੋ?
ਮੈਮ ਦੇਖੋ, ਮੇਰੇ ਫੈਮਿਲੀ ਦੇ ਵਿੱਚੋਂ ਮੰਨ ਲਓ ਮੈਂ ਵੱਡਾ, ਇੱਕ ਮੇਰਾ ਬ੍ਰਦਰ ਛੋਟਾ ਮੇਰੇ ਤੋਂ ਅਤੇ ਇੱਕ ਸਿਸਟਰ ਆ, ਅਤੇ ਸਿਸਟਰ ਦੀ ਮੈਰਿਜ ਹੋ ਗਈ ਆ, ਅਤੇ ਬ੍ਰਦਰ ਆ ਜਿਹੜਾ ਉਹ ਵੀ ਇੱਕ ਤਰ੍ਹਾਂ ਲੇਬਰ ਦਾ ਹੀ ਕੰਮ ਕਰਦਾ, ਰਾਜ ਮਿਸਤਰੀ ਆ।
ਹਾਂਜੀ।
ਅਤੇ ਘਰ ਦੇ ਵੱਡਾ ਹੋਣ ਦੇ ਨਾਤੇ ਮੰਨ ਲਓ ਘਰ ਦੇ ਮੇਰੇ ਫਰਜ਼ ਬਣਦੇ ਨੇ ਵੀ ਸਭ ਤੋਂ ਪਹਿਲਾਂ ਮੈਂ ਦੇਖਾਂ ਹੈ ਨਾ ਘਰ ਦੇ ਖਰਚਾ ਪਾਣੀ ਸਾਰਾ, ਕਿਉਂਕਿ ਉਹ ਚਲੋ ਛੋਟੇ ਨੇ ਮੇਰੇ ਤੋਂ, ਅਤੇ ਉਸ ਚੀਜ਼ ਦੀ ਮੈਨੂੰ ਬੜੀ ਰਹਿੰਦੀ ਸੀਗੀ।
ਜੀ।
ਮੈਂ ਕੰਮ ਵੀ ਕਰਦਾ ਰਿਹਾ, ਮੈਂ ਮੋਹਾਲੀ ਚੰਡੀਗੜ੍ਹ ਦੇ ਵਿੱਚ ਵੀ ਬਾਈਕ ਵਗੈਰਾ ਚਲਾਈ ਆ, ਸਵੀਗੀ ਦੇ ਵਿੱਚ ਵੀ ਕੰਮ ਕੀਤਾ ਉੱਥੇ।
ਕਿੰਨੇ ਘੰਟੇ ਜਿਹੜੇ ਤੁਸੀਂ ਕੰਮ ਕਰਦੇ ਸੀਗੇ?
ਮੈਂ ਉੱਥੇ ਮੈਮ 16-16 18-18 ਘੰਟੇ ਵੀ ਕੰਮ ਕੀਤਾ ਬਾਈਕ ਦੇ ਉੱਪਰ। ਮੰਨ ਲਓ ਵੀ ਸੁਬਾਹ 6 ਵਜੇ ਨਿਕਲਿਆ, ਰਾਤ ਨੂੰ ਕਦੇ 2 ਵਜੇ ਆਉਣਾ, ਕਦੇ 1 ਵਜੇ ਆਉਣਾ, ਕਦੇ 11 ਵਜੇ ਆਉਣਾ। ਮੰਨ ਲਓ
ਫਿਰ ਇੱਧਰ ਟਾਈਮ ਕਿਵੇਂ ਦਿੰਦੇ ਸੀਗੇ ਜਦੋਂ ਇੰਨਾ ਟਾਈਮ ਤਾਂ ਤੁਸੀਂ ਕੰਮ 'ਤੇ ਲਗਾਉਂਦੇ ਸੀ?
ਜਦੋਂ ਮੈਂ ਪਿੰਡ ਆਉਂਦਾ ਸੀਗਾ, ਮੰਨ ਲਓ ਮੈਂ 15 ਦਿਨ ਬਾਅਦ ਪਿੰਡ ਆ ਗਿਆ ਜਾਂ ਹਫ਼ਤੇ ਬਾਅਦ ਪਿੰਡ ਆ ਗਿਆ, ਤਾਂ ਮੈਂ ਮੰਨ ਲਓ ਵੀ ਜਿੰਨਾ ਕੁ ਟਾਈਮ ਮੈਨੂੰ ਮਿਲਦਾ ਸੀਗਾ ਮੈਂ ਗਰਾਊਂਡ ਨੂੰ ਜ਼ਰੂਰ ਦਿੰਦਾ ਸੀਗਾ, ਚਾਹੇ ਮੈਨੂੰ ਘੰਟਾ ਮਿਲੇ ਚਾਹੇ 2 ਘੰਟਾ ਮਿਲੇ। ਜਿਹੜੀ ਮੇਰੀ ਐਕਸਰਸਾਈਜ਼ ਵਗੈਰਾ ਸੀਗੀ, ਫਿਟਨੈਸ, ਉਹ ਮੈਂ ਘਰਾਂ ਕਰਦਾ ਰਹਿੰਦਾ ਸੀਗਾ, ਜਾਂ ਉੱਥੇ ਜਿੱਥੇ ਰੂਮ ਦੇ ਵਿੱਚ ਰਹਿੰਦੇ ਸੀਗੇ ਉੱਥੇ ਜਦੋਂ ਵੀ ਟਾਈਮ ਮਿਲਦਾ ਸੀਗਾ ਉਹਦੇ ਪਰ ਮੈਂ ਕੰਮ ਕਰੀ ਜਾਂਦਾ ਤਾ ਆਪਣਾ।
ਪਰਿਵਾਰ ਵੀ ਚਲਾਉਣਾ ਹੈ ਅਤੇ ਖੁਦ ਦੀ ਡਾਈਟ ਦਾ ਵੀ ਧਿਆਨ ਰੱਖਣਾ ਹੈ, ਕਿਉਂਕਿ ਖਿਡਾਰੀ ਲਈ ਡਾਈਟ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਆ, ਹੈ ਨਾ? ਤਾਂ ਆਪਦੇ ਮਤਲਬ ਕਿ ਤੁਸੀਂ ਫਿਰ ਡਾਈਟ ਕਿਵੇਂ ਜਿਹੜੀ ਆ ਆਪਣੀ ਤਿਆਰੀ ਕਰਦੇ ਹੋ, ਡਾਈਟ ਕੀ ਆ ਉਹ ਵੀ ਜ਼ਰੂਰ ਦੱਸੋ ਅਤੇ ਨਾਲੇ ਕਿਵੇਂ ਡਾਈਟ ਕੱਢਦੇ ਹੋ ਵੀ ਦੱਸੋ।
ਮੈਮ ਡਾਈਟ ਤਾਂ ਆਪਣੀ ਉਹੀ ਸਿੰਪਲ ਹੈ ਜੀ, ਘਰ ਦਾ ਖਾਣਾ, ਦੋ ਰੋਟੀਆਂ। ਚਲੋ ਬਾਕੀ ਜਦੋਂ ਮੌਕਾ ਮਿਲਦਾ ਕੋਈ ਫਰੂਟ ਵਗੈਰਾ ਵੀ ਖਾਈਦਾ ਬਾਹਰ, ਜਿੱਦਾਂ ਹੁਣ ਬਾਹਰ ਬਾਈਕ ਦੇ ਉੱਪਰ ਘੁੰਮੀ ਜਾਂਦਾ ਤਾਂ ਕਦੇ ਜੂਸ ਪੀ ਲਿਆ, ਮੰਨ ਲਾ ਵੀ ਕਦੇ ਜ਼ਿਆਦਾ ਉਹ ਫੈਟੀ ਚੀਜ਼ਾਂ ਨਹੀਂ ਖਾਧੀਆਂ, ਜਿੱਦਾਂ ਕੋਈ ਤਲਿਆ ਹੋਇਆ ਲਗਾ ਲਓ ਜਾਂ ਬਰਗਰ ਪੀਜ਼ਾ ਲਾ ਲਓ, ਇੱਦਾਂ ਦਾ ਕੁਛ ਨਹੀਂ। ਅਤੇ ਹਮੇਸ਼ਾ ਫਰੂਟ ਨੂੰ ਜ਼ਿਆਦਾ ਮੈਂ ਉਹ ਦਿੱਤਾ, ਅਤੇ ਕਿਉਂਕਿ ਚਲੋ ਫਰੂਟ ਹੋ ਗਿਆ, ਹੁਣ ਡਰਾਈ ਫਰੂਟ ਖਾਣ ਤੋਂ ਜੋਗੇ ਤਾਂ ਹੈ ਨਹੀਂ, ਕਿਉਂਕਿ ਜੇ ਮੰਨ ਲਓ ਜੇ ਘਰ ਤੋਂ ਠੀਕ ਠਾਕ ਹੋਈਏ ਚਲੋ ਫਿਰ ਬੰਦਾ ਫਿਰ ਵੀ ਕਰ ਲੈਂਦਾ। ਹੁਣ ਜਿੰਨੇ ਕਮਾਉਣੇ ਉਨੇ ਘਰ ਦੇ ਖਰਚੇ ਵਿੱਚ ਲੰਘ ਜਾਣੇ ਨੇ। ਹੁਣ ਘਰ ਤੋਂ ਜਦੋਂ ਫੋਨ ਆਉਂਦਾ ਵੀ ਅੱਜ ਆਹ ਚੀਜ਼ ਨਹੀਂ ਹੈਗੀ, ਫਿਰ ਉਹ ਵੀ ਲੈ ਕੇ ਆਉਣੀ ਆ, ਜਦੋਂ ਵੀ ਘਰ ਆਉਣਾ ਸੌਦਾ ਲੈ ਕੇ ਆਉਣਾ, ਅਤੇ ਉਹ 'ਚ ਮੰਨ ਲਓ ਵੀ ਟਾਈਮ ਤਾਂ ਬੜਾ ਮੁਸ਼ਕਿਲ ਦੇਖਿਆ। ਅਤੇ ਬਸ ਆਪਣੀ ਡਾਈਟ ਵੀ ਇਹੀ ਆ ਵੀ ਆਪਣਾ ਜੋ ਘਰ ਤੋਂ ਮਿਲ ਰਿਹਾ ਮੈਂ ਉਹ ਖਾ ਕੇ ਖੁਸ਼ ਸੀਗਾ।
ਜਿਵੇਂ ਹੁਣ ਤੁਸੀਂ ਦੱਸਦੇ ਹੋ ਕਿ ਤੁਸੀਂ ਜਿਹੜੀ ਆ punjab ਦੀ ਟੀਮ ਆ ਉਹਦੇ ਕਪਤਾਨ ਹੋ, ਹੈ ਨਾ? ਅਤੇ ਕਿਵੇਂ ਤੁਹਾਨੂੰ ਜਿਹੜੀ ਇਹ ਜ਼ਿੰਮੇਵਾਰੀ ਮਿਲਦੀ ਹੈ ਜਾਂ ਫਿਰ ਤੁਸੀਂ ਖੁਦ ਜਿਹੜੀ ਆ ਆਪਣੀ ਟੀਮ ਇਹ ਤਿਆਰ ਕੀਤੀ ਆ?
ਨਹੀਂ ਮੈਮ, ਇਹ ਨਾ ਸਟਾਰਟਿੰਗ ਤੋਂ ਪਹਿਲਾਂ ਜਿਹੜੇ ਮੰਨ ਲਓ ਮੇਰੇ ਤੋਂ ਪਹਿਲਾਂ ਜਿਹੜੇ ਮੁੰਡੇ ਸੀਗੇ ਉਹ ਖੇਡਦੇ ਸੀਗੇ, ਅਤੇ ਉਹਨਾਂ ਨਾਲ ਮੇਰੀ ਹੌਲੀ ਹੌਲੀ ਗੱਲਬਾਤ ਹੋਈ, ਫਿਰ ਉਹਨਾਂ ਨਾਲ ਕੰਟੈਕਟ ਹੋਇਆ, ਫਿਰ ਉਹਨਾਂ ਦੇ ਨਾਲ ਮੈਂ ਪਹਿਲਾ ਟੂਰ ਮੇਰਾ ਹਿਮਾਚਲ ਦਾ ਸੀਗਾ, ਕੁੱਲੂ ਖੇਡ ਕੇ ਆਇਆ ਸੀਗਾ ਮੈਂ ਉਦੋਂ, punjab ਅਤੇ ਹਿਮਾਚਲ, punjab ਹਿਮਾਚਲ ਅਤੇ ਕਰਨਾਟਕ ਦੀ ਸੀਰੀਜ਼ ਸੀਗੀ, ਅਤੇ ਉਹ ਮੇਰਾ ਪਹਿਲਾ ਟੂਰ ਸੀਗਾ।
ਜੀ। ਹੂੰ।
ਅਤੇ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਉਹਨਾਂ ਅੱਗੇ ਅੱਗੇ ਟੂਰਨਾਮੈਂਟ ਵਗੈਰਾ ਆਉਂਦੇ ਰਹੇ, ਅਤੇ ਮੈਂ ਤਕਰੀਬਨ ਪੂਰੇ India ਦੇ ਵਿੱਚ ਜਿੰਨੀਆਂ ਵੀ ਸਟੇਟਾਂ ਨੇ ਤਕਰੀਬਨ ਸਾਰੇ ਖੇਡ ਚੁੱਕੇ ਹਾਂ।
ਹੂੰ।
ਅਤੇ ਫਿਲਹਾਲ ਮੈਂ ਇਸ ਟਾਈਮ ਟੀਮ ਦਾ ਐਜ਼ ਅ ਪਲੇਅਰ ਹਾਂ, ਅਤੇ ਇਸ ਟਾਈਮ ਸਾਡੀ ਟੀਮ ਦੇ ਜਿਹੜੇ ਕੈਪਟਨ ਨੇ ਉਹ ਕੁਝ ਹੋਰ ਨੇ, ਅਮਰਜੀਤ ਸਿੰਘ ਆ ਉਹਨਾਂ ਦਾ ਨਾਮ, ਉਹ ਫਿਰੋਜ਼ਪੁਰ ਤੋਂ ਨੇ।
ਹੂੰ। ਜੀ। ਅੱਛਾ।
ਅਤੇ ਕਿਉਂਕਿ ਟੀਮ ਮੰਨ ਲਓ ਜਿਹੜੀ ਮੈਨੇਜਮੈਂਟ ਉਹ ਸਾਰਿਆਂ ਨੂੰ ਇੱਕ ਤਰ੍ਹਾਂ ਦਾ ਮੌਕਾ ਦਿੰਦੀ ਆ, ਕਿਉਂਕਿ ਮੈਂ ਕਾਫੀ ਟਾਈਮ ਕਾਫੀ ਦੇਰ ਤੱਕ ਮੈਂ ਕੈਪਟਨੀ ਕੀਤੀ ਹੈ ਟੀਮ ਦੀ।
ਹੂੰ। ਜੀ।
ਅਤੇ ਫਿਲਹਾਲ ਹੁਣ ਸਾਡੀ ਜਿਹੜੀ ਟੀਮ ਆ ਉਹ ਜਲੰਧਰ ਤੋਂ ਨੇ ਸਰ ਅਰੁਣ ਮੌਂਟੀ ਅਰੋੜਾ ਅਤੇ ਲੋਕ ਨਾਗਪਾਲ ਜੀ ਨੇ ਜਿਹੜੇ ਸਾਡੇ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ ਅਤੇ ਜਨਰਲ ਸੈਕਟਰੀ ਨੇ।
ਹੂੰ।
ਅਤੇ ਜਿਹੜੀ ਸਾਡੀ ਐਸੋਸੀਏਸ਼ਨ ਆ ਉਹ Differently Abled Cricket Council of Punjab ਆ, ਅਤੇ ਇਹਦੇ ਅੰਡਰ ਹੀ ਜਿਹੜਾ ਸਾਰੇ ਪੰਜਾਬ ਦੇ ਪਲੇਅਰ ਖੇਡਦੇ ਨੇ।
ਜਿਵੇਂ ਹੁਣ ਤੁਸੀਂ ਇਹ ਵੀ ਦੱਸਦੇ ਹੋ ਕਿ ਗਰਾਊਂਡ ਦੇ ਵਿੱਚ ਤੁਸੀਂ ਹੋਰ ਵੀ ਬੱਚੇ ਜਿਹੜੇ ਕ੍ਰਿਕਟ ਦੇ ਲਈ ਤਿਆਰ ਕਰ ਰਹੇ ਹੋ, ਹੈ ਨਾ, ਅਤੇ ਪਿੰਡ ਦੇ ਵੀ ਆਉਂਦੇ ਆ, ਤਾਂ ਬਾਹਰੋਂ ਵੀ ਕੀ ਇੱਥੇ ਪਿੰਡ ਬੱਚੇ ਆਉਂਦੇ ਆ?
ਹਾਂਜੀ ਮੈਮ, ਮੇਰੇ ਕੋਲੋਂ ਹੁਣ 5-6 ਮੁੰਡੇ ਆਉਂਦੇ ਨੇ ਬਾਹਰ ਤੋਂ। ਹਾਂ, ਅਤੇ ਬਾਕੀ ਫਿਲਹਾਲ ਤਾਂ ਮੇਰੇ ਪਿੰਡ ਦੇ ਜਿਹੜੇ ਛੋਟੇ ਬੱਚੇ ਨੇ ਅੰਡਰ ਦੇ, ਮੈਂ ਉਹਨਾਂ ਨੂੰ ਇੱਥੇ ਟ੍ਰੇਨਿੰਗ ਦਿੰਦਾ ਕ੍ਰਿਕਟ ਦੀ, ਅਤੇ ਸ਼ਾਮ ਨੂੰ ਜਾਂ ਜਦੋਂ ਵੀ ਟਾਈਮ ਮਿਲਦਾ ਫਿਰ ਉਹਨਾਂ ਨੂੰ ਮੈਚ ਵੀ ਖਿਡਾਉਂਦਾ। ਅਸੀਂ ਮੈਚ ਖੇਡਣ ਵੀ ਜਾਂਦੇ ਹਾਂ, ਬਾਹਰ ਵੀ ਜਾਂਦੇ ਹਾਂ।
ਜੀ।
ਅਤੇ ਸਭ ਤੋਂ ਵੱਡੀ ਗੱਲ ਆ ਵੀ ਅਸੀਂ ਲੈਦਰ 'ਤੇ ਖੇਡਦੇ ਹਾਂ, ਕਿਉਂਕਿ ਅੱਜ ਕੱਲ੍ਹ ਸਾਰੇ ਕੋਸਕੋ 'ਤੇ ਜ਼ਿਆਦਾ ਪਏ ਹੋਏ ਨੇ, ਰਬੜ ਦੀਆਂ ਬੋਲਾਂ 'ਤੇ ਖੇਡਦੇ ਨੇ, ਪਰ ਜਿਹੜੀ ਅਸਲੀ ਕ੍ਰਿਕਟ ਆ ਉਹ ਲੈਦਰ ਦੀ ਆ। ਕਿਉਂਕਿ ਚਲੋ ਮੇਰੀ ਮੇਨ ਜਿਹੜਾ ਮੋਟਿਵ ਇਹ ਆ ਵੀ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜ ਕੇ ਰੱਖਣਾ, ਬਾਕੀ ਉਹਨਾਂ ਦੀ ਕਿਸਮਤ ਆ ਵੀ ਅੱਗੇ ਉਹ ਕੀ ਕਰਦੇ ਨੇ ਜਾਂ ਉਹਨਾਂ ਦੀ ਕਿਸਮਤ 'ਚ ਕੀ ਲਿਖਿਆ। ਮੇਰਾ ਮੇਨ ਮਕਸਦ ਵੀ ਉਹਨਾਂ ਨੂੰ ਗਰਾਊਂਡ ਨਾਲ ਜੋੜ ਕੇ ਰੱਖਣਾ, ਨਸ਼ੇ ਪੱਤੇ ਤੋਂ ਦੂਰ ਰੱਖੀਏ।
ਜਿਵੇਂ ਹੁਣ ਨਸ਼ਿਆਂ ਦੀ ਵੀ ਗੱਲ ਕੀਤੀ ਹੈ ਤੁਸੀਂ, ਉਹ 'ਤੇ ਵੀ ਆਉਂਦੇ ਆ, ਪਰ ਉਸ ਤੋਂ ਪਹਿਲਾਂ ਜੇ ਦੇਖਿਆ ਜਾਵੇ ਕਿ ਸਰਕਾਰਾਂ ਦੇ ਧਿਆਨ ਦੇ ਵਿੱਚ ਖਿਡਾਰੀ ਤਾਂ ਆ ਹੀ ਜਾਂਦੇ ਆ, ਚਾਹੇ ਆਪਾਂ ਕਿਤੇ ਵੀ ਜਿੱਤ ਕੇ ਆਈਏ, ਹੈ ਨਾ, ਅਤੇ ਸਰਕਾਰਾਂ ਦਾ ਕੀ ਸਹਿਯੋਗ ਰਹਿੰਦਾ ਜਾਂ ਫਿਰ ਤੁਹਾਡੇ ਲੋਕਲ MLA ਹੋ ਗਏ ਜਾਂ ਫਿਰ ਕੋਈ ਵੀ ਹੋ ਗਿਆ, ਸਰਕਾਰਾਂ ਦਾ ਕੀ ਸਹਿਯੋਗ ਰਹਿੰਦਾ ਹੈ?
ਮੈਮ, ਫਿਲਹਾਲ ਤੱਕ ਮੈਨੂੰ ਕਿਤੇ ਵੀ ਕੋਈ ਰਿਸਪੋਂਸ ਨਹੀਂ ਮਿਲਿਆ ਹੈਗਾ। ਮੈਂ ਪਹਿਲਾਂ ਬੰਗਲਾਦੇਸ਼ ਖੇਡ ਕੇ ਆਇਆ ਸੀਗਾ, ਉਦੋਂ ਵੀ ਕਿਸੇ ਨੇ ਮੰਨ ਲਓ ਵੀ ਕੋਈ ਨਾ ਸਵਾਗਤ ਕੀਤਾ, ਨਾ ਕਿਸੇ ਨੇ ਕੋਈ ਮੈਸੇਜ ਕੀਤਾ, ਨਾ ਕੋਈ ਕਿਸੇ ਨੇ ਫੋਨ ਕੀਤਾ ਕਿਸੇ ਸਰਕਾਰੀ ਅਧਿਕਾਰੀ ਨੇ। ਅਤੇ ਉਸ ਤੋਂ ਬਾਅਦ ਹੁਣ ਮੈਂ India ਇੰਗਲੈਂਡ ਦੀ ਸੀਰੀਜ਼ ਖੇਡ ਕੇ ਆਇਆ ਸੀਗਾ, ਅਤੇ ਇੱਕ ਕਲੱਬ ਆ ਜੀ ਸਰਹੰਦ ਦਾ, ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ, ਉਹਨਾਂ ਵੱਲੋਂ ਮੈਨੂੰ DC ਸਾਹਿਬ ਤੋਂ ਸਨਮਾਨਿਤ ਕਰਵਾਇਆ ਗਿਆ ਸੀਗਾ। ਜਦੋਂ ਮੈਂ
ਪਰ ਨਹੀਂ, ਜਿਵੇਂ ਹੁਣ ਮਾਨ ਸਰਕਾਰ ਜਿਹੜੀ ਮੌਜੂਦਾ ਸਰਕਾਰ ਹੈ, ਤੇ ਇਹ ਕਹਿੰਦੀ ਹੈ ਕਿ ਅਸੀਂ ਖਿਡਾਰੀਆਂ ਨੂੰ ਨੌਕਰੀਆਂ ਵੀ ਦਿੱਤੀਆਂ ਨੇ ਅਤੇ ਖਿਡਾਰੀ ਆਉਂਦੇ ਨੇ ਸਾਡੇ ਕੋਲ, ਅਸੀਂ ਸਨਮਾਨ ਵੀ ਕਰਦੇ। ਕੀ ਤੁਹਾਡਾ ਸਨਮਾਨ ਨਹੀਂ ਹੋਇਆ?
ਨਹੀਂ ਮੈਮ, ਮੇਰਾ ਇੱਦਾਂ ਦਾ ਕੁਛ ਨਹੀਂ ਹੋਇਆ। ਜੋ ਵੀ ਕੀਤਾ ਮੇਰੇ ਪਿੰਡ ਵਾਸੀਆਂ ਨੇ ਹੀ ਕੀਤਾ, ਅਤੇ ਇਹ ਵੀ ਮੇਰਾ ਸਭ ਤੋਂ ਵੱਡਾ ਸਨਮਾਨ ਆ ਵੀ ਮੇਰੇ ਪਿੰਡ ਵਾਲੇ ਮੈਨੂੰ ਸਪੋਰਟ ਕਰਦੇ ਨੇ। ਉਹ ਮੈਨੂੰ ਜਦੋਂ ਮੈਂ ਖੇਡ ਕੇ ਆਇਆ ਸੀਗਾ ਤਾਂ ਟਰੈਕਟਰ ਦੇ ਉੱਪਰ ਬਿਠਾ ਕੇ ਢੋਲ ਢਮੱਕਿਆਂ ਦੇ ਨਾਲ ਮੈਨੂੰ ਪਿੰਡ ਦੇ ਵਿੱਚ ਲੈ ਕੇ ਆਂਦਾ ਗਿਆ ਅਤੇ ਪੂਰੇ ਪਿੰਡ ਦੇ ਵਿੱਚ ਘੁਮਾਇਆ ਗਿਆ, ਅਤੇ ਸਾਰਾ ਪਿੰਡ ਮਤਲਬ ਵੀ ਆਪਣੀ ਸਪੋਰਟ ਸੀਗਾ, ਸਾਰੇ ਖੁਸ਼ ਸੀਗੇ ਵੀ ਸਾਡਾ ਪਿੰਡ ਦਾ ਬੱਚਾ ਖੇਡ ਕੇ ਆਇਆ। ਬਟ ਸਰਕਾਰ ਵੱਲੋਂ ਕੋਈ ਉਹ ਨਹੀਂ, ਕਿਉਂਕਿ ਦੇਖੋ ਵੀ ਮੇਰੇ tv ਦੇ ਵਿੱਚ ਵੀ ਖਬਰਾਂ ਆਈਆਂ ਸੀਗੀਆਂ, ਪਰ ਸਰਕਾਰ ਵੱਲੋਂ ਨਾ ਦੇਖੋ ਵੀ ਕੋਈ ਖੇਡ ਅਫਸਰ ਵੱਲੋਂ ਜਾਂ ਕਿਸੇ ਹੋਰ ਵੱਲੋਂ ਕੋਈ ਮੈਸੇਜ ਤੱਕ ਵੀ ਨਹੀਂ ਆਇਆ ਹੈਗਾ ਵੀ ਹਾਂ ਚਲੋ ਵੀ ਅਸੀਂ ਤੁਹਾਡੇ ਨਾਲ ਕੋਈ ਕੰਟੈਕਟ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚੋਂ ਮੈਂ ਇਕੱਲਾ ਪਲੇਅਰ ਸੀਗਾ ਜਿਹੜਾ India ਖੇਡ ਕੇ ਆਇਆ।
ਜੀ।
ਇਹ ਵੀ ਸਭ ਤੋਂ ਵੱਡੀ ਗੱਲ ਆ, ਕਿਉਂਕਿ ਤੁਹਾਨੂੰ ਪਤਾ ਵੀ ਪੰਜਾਬ ਦੇ ਨਾਲ ਕਿੰਨਾ ਕੁ ਜ਼ਿਆਦਾ ਉਹ ਹੁੰਦਾ ਭੇਦ ਹੈ ਨਾ, ਬਾਹਰ ਜਾਂਦੇ ਜਦੋਂ ਆਪਾਂ, ਕਿਉਂਕਿ ਪੰਜਾਬ ਦਾ ਨਾਮ ਸੁਣ ਕੇ ਲੋਕਾਂ ਨੂੰ ਪਤਾ ਨਹੀਂ ਕੀ ਹੋ ਜਾਂਦਾ।
ਜੀ।
ਅਤੇ ਮੈਂ ਇਕੱਲਾ ਦੇਖੋ ਪੰਜਾਬ ਦੇ ਵਿੱਚੋਂ ਖੇਡ ਗਿਆ, ਬਟ ਅੱਜ ਤੱਕ ਕਿਸੇ ਨੇ ਵੀ ਮੰਨ ਲਓ ਕੋਈ ਸਰਕਾਰੀ ਅਧਿਕਾਰੀ ਨੇ ਬਾਂਹ ਨਹੀਂ ਫੜੀ, ਨਾ ਕੋਈ ਫੋਨ ਆਇਆ, ਨਾ ਕੋਈ ਕੁਛ ਆਇਆ, ਅਤੇ ਉੱਦਾਂ ਹੀ ਆ ਕੇ ਫਿਰ ਆਪਣਾ, ਕਿਉਂਕਿ ਜਦੋਂ ਅਸੀਂ ਖੇਡਣ ਜਾਂਦੇ ਹਾਂ ਉਦੋਂ ਗੱਲਾਂ ਕੁਛ ਹੋਰ ਹੁੰਦੀਆਂ ਨੇ, ਕਿਉਂਕਿ ਬਾਹਰ ਜਾਂਦੇ ਅਸੀਂ ਸਟਾਰ ਬਣ ਜਾਂਦੇ ਹਾਂ, ਲੋਕ ਸਾਡੇ ਨਾਲ ਫੋਟੋਆਂ ਖਿਚਾਉਂਦੇ ਨੇ, ਪਰ ਜਦੋਂ ਪਿੰਡ ਆ ਜਾਣਾ ਫਿਰ ਉੱਦਾਂ ਦਾ ਜੀ ਮੰਨ ਲਓ ਸਧਾਰਨ ਹੈ ਨਾ ਮਾਹੌਲ ਜਾਂ ਪਿੰਡਾਂ ਵਾਲਾ ਵੀ ਉਹ ਜਿਹੜੀ ਰਿਸਪੈਕਟ ਹੁੰਦੀ ਆ ਪਲੇਅਰ ਨੂੰ, ਉਹ ਨਹੀਂ ਮਿਲਦੀ ਹੈਗੀ ਆ ਕੇ।
ਪਰ ਮਹਿਸੂਸ ਹੁੰਦਾ ਹੈ ਕਿ ਹਾਂ, ਅਸੀਂ ਮਤਲਬ ਪੰਜਾਬ ਲਈ ਖੇਡਿਆ, ਦੇਸ਼ ਲਈ ਖੇਡਿਆ, ਪਰ ਸਾਡੀ ਕੋਈ ਜਿਹੜੀ ਸੁਣਵਾਈ ਨਹੀਂ ਹੁੰਦੀ ਜਾਂ ਫਿਰ ਸਾਨੂੰ ਉਸ ਤਰੀਕੇ ਦਾ ਜਿਹੜਾ ਅਹੁਦਾ ਨਹੀਂ ਦਿੱਤਾ ਜਾਂਦਾ, ਫਿਰ ਮਤਲਬ ਕਿ ਸਨਮਾਨ ਨਹੀਂ ਕੀਤਾ ਜਾਂਦਾ, ਫੀਲ ਹੁੰਦਾ ਇਸ ਚੀਜ਼ ਨੂੰ ਲੈ ਕੇ?
ਮੈਮ ਦੇਖੋ, ਫੀਲ ਤਾਂ ਹੁੰਦਾ ਜਦੋਂ ਕੋਈ ਵੀ ਖਿਡਾਰੀ ਹੈ, ਮੈਂ ਆਪਣੀ ਗੱਲ ਨਹੀਂ ਕਰਦਾ। ਹੁਣ ਇੱਕ ਮੁੰਡਾ ਆਪਣੇ ਇੱਥੇ ਤਰੁਣ ਸ਼ਰਮਾ ਖੰਨੇ ਤੋਂ, ਉਹ ਕਰਾਟੇ ਖੇਡਦੇ ਨੇ ਅਤੇ ਉਹ ਜਦੋਂ ਵੀ ਵਿਚਾਰਾ ਆਉਂਦਾ ਬੱਸ ਦੇ ਵਿੱਚ ਉਤਰਦਾ ਹੈ ਨਾ, ਕੋਈ ਨਹੀਂ ਉਹਨੂੰ ਪੁੱਛਦਾ ਹੈਗਾ।
ਹਾਂਜੀ। ਹੂੰ। ਬੱਸ ਰਾਹੀਂ ਆਉਂਦਾ।
ਮਤਲਬ ਵੀ ਇੱਥੋਂ ਆਪਾਂ ਅੰਦਾਜ਼ਾ ਲਾਉਂਦੇ ਹਾਂ ਵੀ ਉਰੇ ਡਿਸੇਬਲ ਜਿਹੜੇ ਪਲੇਅਰ ਨੇ ਜਾਂ ਕੋਈ ਖਿਡਾਰੀ ਆ ਵੀ ਉਹਦੀ ਕਿੰਨੀ ਕੁ ਰਿਸਪੈਕਟ ਹੁੰਦੀ ਆ, ਕਿਉਂਕਿ ਸਰਕਾਰ ਦੇ ਨਜ਼ਰਾਂ ਦੇ ਵਿੱਚ ਸਿਰਫ ਅਸੀਂ ਇੱਕ ਹੈਂਡੀਕੈਪ ਆ, ਨਾ ਕਿ ਪਲੇਅਰ, ਕਿਉਂਕਿ ਉਹਨਾਂ ਦੀ ਸੋਚ ਉੱਥੇ ਤੱਕ ਹੀ ਰੁਕੀ ਹੋਈ ਆ।
ਹੂੰ। ਜੀ।
ਅਗਰ ਜਰਨਲ ਪਲੇਅਰਾਂ ਦੀ ਗੱਲ ਕਰੀਏ, ਹੁਣ ਦੇਖੋ ਹਰਮਨਪ੍ਰੀਤ ਕੌਰ ਨੇ ਹੈ ਨਾ, ਉਹ ਵੀ ਸਾਡੇ ਮੰਨ ਲਓ ਵੀ ਇੱਕ ਤਰ੍ਹਾਂ ਦੇ ਮੋਟਿਵ ਨੇ ਸਾਡਾ, ਅਸੀਂ ਉਹਨਾਂ ਨੂੰ ਦੇਖ ਕੇ ਸਿੱਖਦੇ ਹਾਂ। ਜਾਂ ਹਰਭਜਨ ਸਿੰਘ ਹੋ ਗਿਆ ਆਪਣੇ ਪੰਜਾਬ ਦਾ, ਯੁਵਰਾਜ ਸਿੰਘ ਨੇ, ਅਰਸ਼ਦੀਪ ਹੁਣ ਇਸ ਟਾਈਮ ਇੰਡੀਆ ਟੀਮ 'ਚ ਖੇਡ ਰਿਹਾ। ਅਤੇ ਜਦੋਂ ਅਸੀਂ ਇੰਡੀਆ ਦਾ ਸਾਡਾ ਕੈਂਪ ਲੱਗਿਆ ਸੀਗਾ ਅਤੇ ਉਦੋਂ ਅਰਸ਼ਦੀਪ ਵੀ ਮੈਨੂੰ ਮਿਲਿਆ ਸੀਗਾ ਉੱਥੇ ਅਹਿਮਦਾਬਾਦ, ਉੱਥੇ ਇੰਡੀਆ ਅਤੇ ਇੰਗਲੈਂਡ ਦੀ ਸੀਰੀਜ਼ ਚੱਲ ਰਹੀ ਸੀਗੀ।
ਜੀ। ਹੂੰ।
ਅਤੇ ਉਹਨੂੰ ਮੈਂ ਜਦ ਦੱਸਿਆ, ਮੈਂ ਕਿਹਾ ਮੈਂ ਫਤਿਹਗੜ੍ਹ ਸਾਹਿਬ ਤੋਂ ਹਾਂ, ਕਿਉਂਕਿ ਉਹ ਖਰੜ ਤੋਂ ਨੇ ਨਾ।
ਜੀ।
ਕਹਿੰਦਾ ਕਿਆ ਬਾਤ ਆ, ਚਲੋ ਮਿਲੇ ਅਸੀਂ। ਫਿਰ ਕਹਿੰਦਾ ਵੀ ਚਲੋ ਕੋਈ ਗੱਲ ਨਹੀਂ, ਆਪਾਂ ਫਿਰ ਮਿਲਦੇ ਹਾਂ, ਅਤੇ ਮੈਂ ਚੱਲਦਾ ਸੀਗਾ। ਮੰਨ ਲਓ ਵੀ ਉਹਨਾਂ ਨੂੰ, ਮੰਨ ਲਓ ਵੀ ਜਿਹੜੇ ਜਨਰਲ ਪਲੇਅਰ ਨੇ ਵੀ ਉਹਨਾਂ ਨੂੰ ਕਿੰਨੀ ਸਪੋਰਟ ਹੋ ਰਹੀ ਆ, ਉਹਨਾਂ ਨੂੰ ਡਾਈਟ ਵੀ ਮਿਲ ਰਹੀ ਆ, ਉਹਨਾਂ ਨੂੰ ਨੌਕਰੀਆਂ ਵੀ ਮਿਲ ਰਹੀਆਂ ਨੇ, ਠੀਕ ਹੈ ਜੀ।
ਹੂੰ।
ਬਟ ਸਾਡੇ ਕਣੀ ਮੰਨ ਲਓ ਪਤਾ ਨਹੀਂ ਕਿਆ ਸਰਕਾਰ ਨੂੰ ਕੀ ਆ ਵੀ ਇਹ ਕੋਈ ਪਲੇਅਰ ਹੀ ਨਹੀਂ ਹੈਗੇ ਜਾਂ ਬਸ ਆਪਣੇ ਉਹਦੇ ਵਾਸਤੇ ਖੇਡ ਰਹੇ ਨੇ। ਕਿਉਂਕਿ ਜਦੋਂ ਅਸੀਂ ਬਾਹਰ ਜਾਂਦੇ ਹਾਂ, ਉਦੋਂ ਜਿਹੜੀਆਂ ਸਾਡੀਆਂ ਟੀ ਸ਼ਰਟਾਂ ਹੁੰਦੀਆਂ ਉਹਨਾਂ ਪਰ ਪੰਜਾਬ ਲਿਖਿਆ ਹੁੰਦਾ, ਕਿਉਂਕਿ ਅਸੀਂ ਪੰਜਾਬ ਨੂੰ ਰੀਪ੍ਰਜੈਂਟ ਕਰਨ ਜਾਂਦੇ ਹਾਂ।
ਹੂੰ। ਜੀ।
ਹੁਣ ਅਸੀਂ ਪਿੱਛੇ ਜਿਹੇ ਜੈਪੁਰ ਸਾਡੇ ਲਗਾਤਾਰ 3 ਟੂਰਨਾਮੈਂਟ ਹੋਏ ਨੇ ਉਹ ਨੈਸ਼ਨਲ ਲੈਵਲ ਦੇ, ਅਤੇ ਅਸੀਂ ਦੋਨਾਂ ਟੂਰਨਾਮੈਂਟ ਦੇ ਵਿੱਚ ਵਧੀਆ ਪਰਫੋਰਮੈਂਸ ਕਰਕੇ ਆਏ ਹਾਂ ਉੱਥੇ।
ਹਾਂ।
ਬਟ ਉੱਥੇ ਕੀ ਹੈ ਵੀ ਮੰਨ ਲਓ ਸਾਰਿਆਂ ਦੀ ਨਿਗਾਹ 'ਚ ਸੀਗਾ ਵੀ ਪੰਜਾਬ ਦੀ ਟੀਮ ਕੁਆਟਰ ਫਾਈਨਲ ਤੱਕ ਪਹੁੰਚੀ ਆ, ਪਰ ਉਰੇ ਆ ਕੇ ਫਿਰ ਉਹੀ ਹਾਲਾਤ, ਮੰਨ ਲਓ ਵੀ ਕਿਸੇ ਨੂੰ ਪਹਿਚਾਣ ਹੀ ਨਹੀਂ ਹੈਗੀ ਵੀ ਪੰਜਾਬ ਨੂੰ ਇਹ ਰੀਪ੍ਰਜੈਂਟ ਕਰਦੇ ਨੇ ਜਾਂ ਇੰਡੀਆ ਖੇਡੇ ਹੋਏ ਨੇ, ਕਿਉਂਕਿ ਪਲੇਅਰ ਡਿਸੇਬਲ ਪਲੇਅਰ ਦੀ ਕਦਰ ਨਹੀਂ ਹੈਗੀ ਮੇਰੇ ਹਿਸਾਬ ਨਾਲ ਪੰਜਾਬ 'ਚ, ਕਿਉਂਕਿ ਬਹੁਤ ਪਲੇਅਰ ਨੇ। ਇੱਕ ਸ਼ਾਇਦ ਬਰਨਾਲੇ ਸਾਈਡ ਕਣੀ ਦਾ ਮੁੰਡਾ ਸੰਜੀਵ ਸ਼ਾਇਦ ਨਾਮ ਉਹਨਾਂ ਦਾ, ਅਤੇ ਉਹਨੂੰ ਵੀ ਵਿਚਾਰੇ ਪੈਂਚਰ ਦੀ ਦੁਕਾਨ ਆ ਉਹਨਾਂ ਦੀ, ਉਹ ਗੋਲਡ ਜਿੱਤ ਕੇ ਆਏ ਨੇ, ਉਹਨਾਂ ਦਾ ਵੀ ਨਹੀਂ ਕੋਈ ਕਿਸੇ ਨੇ ਸਾਰ ਲਈ ਹੈਗੀ। ਮਤਲਬ ਬਹੁਤ ਪਲੇਅਰ ਨੇ ਪੰਜਾਬ ਦੇ ਵਿੱਚ ਜਿਹੜੇ ਹੈਂਡੀਕੈਪ ਨੇ, ਜਿਹੜੇ ਗੋਲਡ ਵੀ ਜਿੱਤ ਕੇ ਆਏ ਨੇ ਜਾਂ ਬੜੇ ਬੜੇ ਲੈਵਲ 'ਤੇ ਖੇਡ ਕੇ ਆਏ ਨੇ, ਬਟ ਸਰਕਾਰ ਵੱਲੋਂ ਕੋਈ ਰਿਸਪੋਂਸ ਨਹੀਂ ਆ ਰਿਹਾ ਸਾਨੂੰ।
ਜਿਵੇਂ ਹੁਣ ਤੁਸੀਂ ਆਪਾਂ ਹਾਦਸੇ ਦੀ ਗੱਲ ਕਰੀਏ, ਹਾਦਸੇ ਤੋਂ ਪਹਿਲਾਂ ਦੀ ਤੁਸੀਂ ਆਪਦੀ ਲਾਈਫ ਨੂੰ ਵਧੀਆ ਦੇਖਦੇ ਹੋ ਜਾਂ ਫਿਰ ਉਸ ਤੋਂ ਬਾਅਦ ਦੀ ਜੋ ਹੁਣ ਮਤਲਬ ਕਿ ਤੁਸੀਂ ਆਪਦਾ ਡ੍ਰੀਮ ਵੀ ਪੂਰਾ ਕਰ ਰਹੇ ਹੋ ਨਾ, ਤੇ ਉਸ ਲਾਈਫ ਨੂੰ ਵਧੀਆ ਦੇਖਦੇ ਹੋ?
ਦੇਖੋ, ਜਿਹੜੇ ਪਹਿਲਾਂ ਦੇ ਹਾਲਾਤ ਸੀਗੇ, ਜਦੋਂ ਬੰਦਾ ਮੰਨ ਲਓ ਵੀ ਜਰਨਲ ਹੁੰਦਾ ਇੱਕ ਤਰ੍ਹਾਂ ਦਾ, ਉਦੋਂ ਮੰਨ ਲਓ ਮੇਰਾ ਪਹਿਲਾ ਸੁਪਨਾ ਸੀਗਾ ਵੀ ਮੈਂ ਇੰਡੀਆ ਖੇਡਣਾ ਹੀ ਖੇਡਣਾ, ਬਟ ਐਕਸੀਡੈਂਟ ਹੋਇਆ, ਉਹ ਸੋਚ ਥੋੜ੍ਹੀ ਜਿਹੀ ਉੱਥੇ ਆ ਕੇ ਰੁਕ ਗਈ ਵੀ ਹੁਣ ਮੇਰੇ ਤੋਂ ਨਹੀਂ ਖੇਡਿਆ ਜਾਣਾ। ਪਰ ਜਿਹੜਾ ਪਹਿਲਾਂ ਵਾਲਾ ਮਾਹੌਲ ਸੀਗਾ, ਉਹਦੇ ਵਿੱਚ ਤੁਸੀਂ ਸਮਝੋ ਵੀ ਜਿਹੜੇ ਜ਼ਿੰਦਗੀ ਦੇ ਆਪਣੇ ਉਹ ਹੁੰਦੇ ਨੇ, ਮਕਸਦ ਹੁੰਦੇ ਨੇ, ਉਹਨਾਂ ਨੂੰ ਪੂਰਾ ਕਰਨ ਦੇ ਜ਼ਿਆਦਾ ਚਾਂਸ ਰਹਿੰਦੇ ਨੇ। ਹੁਣ ਜਦੋਂ ਮੈਂ ਡਿਸੇਬਲ ਹੋ ਗਿਆ ਤਾਂ ਉਹ ਚੀਜ਼ਾਂ ਦਾ ਬਹੁਤ ਫਰਕ ਪੈ ਗਿਆ, ਕਿਉਂਕਿ ਮੰਨ ਲਓ ਵੀ ਜਿਹੜਾ ਕੰਮ ਮੈਂ ਪਹਿਲਾਂ ਕਰ ਸਕਦਾ ਸੀਗਾ, ਮੈਂ ਹੁਣ ਨਹੀਂ ਕਰ ਸਕਦਾ। ਬਟ ਜਿਹੜੇ ਹੁਣ ਕਰ ਰਿਹਾ ਮੈਂ, ਮੈਨੂੰ ਲੱਗਦਾ ਮੈਂ ਪਹਿਲਾਂ ਵੀ ਨਹੀਂ ਕਰ ਸਕਦਾ, ਕਿਉਂਕਿ ਪਰਮਾਤਮਾ ਜੋ ਕਰਦਾ ਕਹਿੰਦਾ ਚੰਗੇ ਵਾਸਤੇ ਕਰਦਾ।
ਜੀ।
ਸੁਪਨਾ ਸੀਗਾ India ਖੇਡਣ ਦਾ, ਜਰਨਲ ਦੇ ਵਿੱਚ ਨਹੀਂ ਪੂਰਾ ਹੋ ਸਕਿਆ, ਤਾਂ ਪਰਮਾਤਮਾ ਨੇ ਮੰਨ ਲਓ ਕਿਸੇ ਨਾ ਕਿਸੇ ਤਰੀਕੇ ਮੈਨੂੰ India ਖਿਲਾਇਆ ਅਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦਾ ਕਿ ਇੱਕ ਮੈਨੂੰ ਚਿਹਰਾ ਦਿੱਤਾ ਲੋਕਾਂ ਦੇ ਵਿੱਚ ਵਿਚਰਨ ਦਾ, ਵੀ ਹਾਂ ਲੋਕ ਮੈਨੂੰ ਜਾਣਦੇ ਨੇ ਸੋਨੀ ਸਹੋਤਾ ਦੇ ਨਾਮ 'ਤੇ ਜਾਂ ਸੋਨੀ ਬਦੋਸ਼ੀ ਦੇ ਨਾਮ 'ਤੇ, ਅਤੇ ਮੈਨੂੰ ਬੜੀ ਖੁਸ਼ੀ ਹੁੰਦੀ ਉਦੋਂ।
ਜਿਵੇਂ ਹੁਣ ਤੁਸੀਂ ਮੁੰਬਈ ਦੇ ਵਿੱਚ ਵੀ ਖੇਲ ਕੇ ਆਏ ਹੋ ਹਨਾ, ਤੇ ਉੱਥੇ ਦਾ ਕਿਵੇਂ ਦਾ ਮਾਹੌਲ ਸੀਗਾ? ਕਿਹਨਾਂ ਕਿਹਨਾਂ ਨਾਲ, ਕਿਹੜੀ ਕਿਹੜੀ ਟੀਮ ਸੀਗੀ ਉੱਥੇ ਖੇਡਣ ਲਈ?
ਮੈਮ, ਮੈਂ ਨਾ 2017-18 ਵਿੱਚ ਖੇਡ ਕੇ ਆਇਆ ਸੀਗਾ ਮੁੰਬਈ ਐਕਟਰਾਂ ਨਾਲ, ਅਤੇ ਸੁਨੀਲ ਸੇਠੀ ਦੀ ਜਿਹੜਾ CCL ਦੀ ਟੀਮ ਆ, ਉਹ 'ਚ ਸੈਲੀਬ੍ਰਿਟੀ ਹੁੰਦੇ ਨੇ ਸਾਰੇ, ਉਹਨਾਂ ਦੇ ਵਿਰੁੱਧ ਅਸੀਂ ਖੇਡ ਕੇ ਆਏ ਸੀਗੇ।
ਜੀ।
ਅਸੀਂ India ਟੀਮ ਵੱਲੋਂ ਖੇਡੇ ਸੀਗੇ ਅਤੇ ਉਹ ਉਦੋਂ ਵੀ ਪੂਰੇ ਮੈਚ ਦੇ ਵਿੱਚ 2 ਛੱਕੇ ਮੇਰੇ ਸੀਗੇ ਅਤੇ ਉੱਥੇ ਮੇਰਾ ਕਾਫੀ ਮੇਰਾ ਨਾਮ ਹੋਇਆ। ਅਤੇ ਉਸ ਤੋਂ ਬਾਅਦ ਮੈਂ ਪਿੰਡ ਆਇਆ ਅਤੇ ਜਿਹੜੇ ਕੋਚ ਸੀਗੇ ਉਹ ਵੀ ਮੇਰੇ ਪਿੰਡ ਆਏ। ਫਿਰ ਮੈਂ ਉਰੇ ਇੱਕ punjab ਅਤੇ ਹਿਮਾਚਲ ਦੀ ਟੂਰਨਾਮੈਂਟ ਕਰਵਾਇਆ ਸੀਗਾ ਅਤੇ ਉਸ ਟੂਰਨਾਮੈਂਟ ਤੋਂ ਮੈਂ ਕਾਫੀ ਮੰਨ ਲਓ ਵੀ ਏਰੀਆ ਦੇ ਵਿੱਚ ਹੋ ਗਿਆ ਸੀਗਾ, ਪਬਲਿਸ਼ ਹੋ ਗਿਆ।
ਮਤਲਬ ਤੁਸੀਂ ਆਪਣੇ ਵੱਲੋਂ ਕਰਵਾਇਆ ਸੀਗਾ ਉਹ ਟੂਰਨਾਮੈਂਟ?
ਹਾਂ, ਉਹ ਮੈਂ ਆਪਣੇ ਵੱਲੋਂ ਕਰਵਾਇਆ ਸੀਗਾ। ਮੰਨ ਲਓ ਪਿੰਡ ਦੀ ਪੰਚਾਇਤ ਸੀਗੀ, ਪਿੰਡ ਨਗਰ ਖੇੜਾ, ਸਾਰਿਆਂ ਨੇ ਪੂਰਾ ਸਹਿਯੋਗ ਦਿੱਤਾ, ਸਾਰਾ ਖਰਚਾ ਪਾਣੀ ਪਿੰਡ ਵੱਲੋਂ ਹੀ ਕੀਤਾ ਗਿਆ ਸੀਗਾ ਟੂਰਨਾਮੈਂਟ ਦਾ ਜੀ।
ਜਿਵੇਂ ਹੁਣ ਤੁਸੀਂ ਅੱਜ ਕੱਲ੍ਹ ਦੇਖਿਆ ਜਾਵੇ, ਪਹਿਲਾਂ ਤੁਸੀਂ ਕਰਦੇ ਸੀਗੇ ਕੰਮ, ਸਵੀਗੀ ਦਾ ਵੀ ਕੀਤਾ ਹੈ ਨਾ ਅਤੇ ਹੋਰ ਵੀ ਕੰਮ ਕੀਤਾ ਆ, ਅਤੇ ਹੁਣ ਤੁਸੀਂ ਅੱਜ ਕੱਲ੍ਹ ਕੀ ਕਰ ਰਹੇ ਹੋ?
ਮੈਮ, ਇਸ ਟਾਈਮ ਮੈਂ 6 ਕੁ ਮਹੀਨੇ ਪਹਿਲਾਂ ਇਸ ਸਾਲ ਦੇ ਸਟਾਰਟਿੰਗ ਦੇ ਵਿੱਚ ਮੈਂ ਆਪਣੀ ਇੱਕ ਛੋਟੀ ਜਿਹੀ ਦੁਕਾਨ ਕੀਤੀ ਆ ਸਪੋਰਟਸ ਦੀ। ਉਹ ਚਲੋ ਮੈਂ ਕ੍ਰਿਕਟ ਖੇਡਦਾ ਤਾਂ ਮੈਂ ਸੋਚਿਆ ਸੀ ਕਿ ਮੈਂ ਸਪੋਰਟਸ ਦੇ ਨਾਲ ਜੁੜੀ ਕੋਈ ਕੰਮ ਕਰਾਂ। ਮੈਂ ਟਰਾਈ ਕੀਤੀ ਆ ਕਾਫੀ ਜਗ੍ਹਾ ਵੀ ਚਲੋ ਕਿਸੇ ਅਕੈਡਮੀ ਦੇ ਵਿੱਚ ਐਜ਼ ਅ ਜੂਨੀਅਰ ਕੋਚ ਬੱਚਿਆਂ ਨੂੰ ਸਿਖਾਉਣ ਵਾਸਤੇ ਕੋਚਿੰਗ ਦਾ ਕੋਈ ਜੇ ਮਿਲਦਾ ਮੌਕਾ, ਬਟ ਫਿਰ ਐਂ ਆ ਵੀ ਤਾਂ ਫੈਮਿਲੀ ਨੂੰ ਵੀ ਟਾਈਮ ਦਿਆ ਜਾਂਦਾ, ਘਰ ਦੀ ਕੰਡੀਸ਼ਨ ਵੀ ਦੇਖਣੀ ਪੈਂਦੀ ਆ ਨਾ। ਹੁਣ ਆਪਣੇ ਇੱਧਰ ਲੋਕਲ ਕੋਈ ਅਕੈਡਮੀ ਨਹੀਂ ਹੈਗੀ, ਸਾਡੇ ਇੱਥੇ ਇੱਕ ਨਵੀਂ ਅਕੈਡਮੀ ਆ ਅਤੇ ਉੱਥੇ ਚਲੋ ਕੋਚ ਵਗੈਰਾ ਪੂਰੇ ਸੀਗੇ।
ਜੀ।
ਫਿਰ ਹੁਣ ਜਿੱਦਾਂ ਚੰਡੀਗੜ੍ਹ ਸੀਗੇ, ਫਿਰ ਉੱਥੇ ਰਹਿਣ ਦਾ ਪੰਗਾ ਸੀਗਾ ਅਤੇ ਫਿਰ ਮੈਂ ਹੁਣ ਫਿਰ ਆਪਣਾ ਹੀ ਕੰਮ ਕਰ ਲਿਆ ਸੀਗਾ। ਫਿਰ ਮੈਂ ਸਪੋਰਟਸ ਦੀ ਹੁਣ ਸ਼ੋਪ ਕੀਤੀ ਹੋਈ ਆ, ਮੈਨੂੰ 6 ਮਹੀਨੇ ਹੋ ਗਏ ਸਪੋਰਟਸ ਦੀ ਸ਼ੋਪ ਕੀਤੀ ਨੂੰ।
ਹੁਣ ਕੰਮ ਦੇ ਨਾਲ ਨਾਲ ਤੁਹਾਡੀ ਪ੍ਰੈਕਟਿਸ ਜਾਰੀ ਹੈ ਜਾਂ ਫਿਰ ਬੱਚਿਆਂ ਨੂੰ ਤੁਸੀਂ ਖਿਡਾਉਂਦੇ ਰਹਿੰਦੇ ਹੋ?
ਹਾਂ, ਮੇਰੀ ਕੰਟੀਨਿਊ ਮੈਂ ਬੱਚਿਆਂ ਨੂੰ ਵੀ ਖਿਡਾਉਂਦਾ, ਮੈਂ ਖੁਦ ਵੀ ਪ੍ਰੈਕਟਿਸ ਕਰਦਾ, ਐਕਸਰਸਾਈਜ਼ ਵਗੈਰਾ ਉਹਨਾਂ ਦੀ ਫਿਟਨੈਸ ਉਹਨਾਂ ਦੀ ਵੀ ਕਰਾਈ ਦੀ ਆ, ਮੈਂ ਆਪਣੀ ਵੀ ਕਰਦਾ ਖੁਦ। ਚਲੋ ਐਂ ਵੀ ਮੈਨੂੰ ਇੱਕ ਸਾਥ ਮਿਲ ਗਿਆ, ਬੱਚੇ ਆਉਂਦੇ ਨੇ, ਮੈਨੂੰ ਵੀ ਖੁਸ਼ੀ ਹੁੰਦੀ ਆ, ਉਹਨਾਂ ਦੇ ਨਾਲ ਬਹਾਨੇ ਨਾਲ ਮੈਂ ਵੀ ਕਰੀ ਜਾਂਦਾ ਅਤੇ ਬਾਕੀ ਦੁਕਾਨ ਦਾ ਵੀ ਚੱਲੀ ਜਾਂਦਾ ਜੋ ਮੈਨੂੰ।
ਜਿਹੜੀ ਟੀਮ ਇੰਗਲੈਂਡ ਗਈ ਆ ਤੇ ਉਹਦੇ ਵਿੱਚ ਤੁਹਾਡਾ ਨਾਮ ਨਹੀਂ ਆਇਆ?
ਹਾਂਜੀ। ਨਹੀਂ ਮੈਮ, ਉਸ 'ਚ ਮੇਰਾ ਨਾਮ ਨਹੀਂ ਆਇਆ। ਉਹ ਜਿਹੜੀ ਸਾਡੀ ਟੀਮ ਗਈ ਆ ਉਹਦੇ ਵਿੱਚ ਮਿਕਸ ਪਲੇਅਰ ਨੇ ਜੀ, ਜਿੱਦਾਂ ਕੁਛ ਕੁ ਪਲੇਅਰ ਨੇ ਜਿਹੜੀ ਸਾਡੀ ਕੈਟਾਗਰੀ ਦੇ ਵਿੱਚ ਆਉਂਦੇ ਨੇ, ਜਿਵੇਂ 4 ਪਲੇਅਰ ਸਾਡਾ ਕੈਟਾਗਰੀ ਦੇ ਨੇ, ਸਾਡੇ ਵਾਲੀ ਕੈਟਾਗਰੀ ਦੇ, ਜਿਨ੍ਹਾਂ ਨੂੰ ਲੱਤਾਂ ਦੀ ਪ੍ਰੋਬਲਮ ਆ ਅਤੇ ਬਾਂਹ ਦੀ ਪ੍ਰੋਬਲਮ ਆ, ਅਤੇ ਕੁਛ ਪਲੇਅਰ ਉਹਦੇ ਵਿੱਚ 4-5 ਪਲੇਅਰ ਇੱਦਾਂ ਦੇ ਨੇ ਜਿਨ੍ਹਾਂ ਨੂੰ ਸੁਣਦਾ ਨਹੀਂ।
ਜੀ। ਜੀ। ਹੂੰ।
ਮੰਨ ਲਾ ਵੀ ਕੈਟਾਗਰੀ ਡਿਸੇਬਲ ਵਾਲੀ ਉਹ ਆ, ਬਟ ਇਹ 'ਚ 4 ਕੈਟਾਗਰੀਆਂ ਬਣੀਆਂ ਹੋਈਆਂ ਨੇ।
ਜੀ। ਅਲੱਗ-ਅਲੱਗ।
ਇੱਕ ਬਲਾਈਂਡ ਦੀ ਹੋ ਗਈ, ਜਿਹੜੇ ਅੰਨੇ ਨੇ, ਜਿਨ੍ਹਾਂ ਨੂੰ ਘੱਟ ਦਿਖਦਾ, ਅਤੇ ਇੱਕ ਗੂੰਗੇ ਬਹਿਰਿਆਂ ਦੀ ਆ, ਅਤੇ ਇੱਕ ਵੀਲ ਚੇਅਰ ਵਾਲਿਆਂ ਦੀ ਆ, ਅਤੇ ਇੱਕ ਸਾਡੇ ਵਾਲੀ ਆ।
ਜੀ। ਹੂੰ।
ਸਾਡੇ ਵਾਲੀ ਨੂੰ ਸਟੈਂਡਿੰਗ ਕਹਿੰਦੇ ਨੇ।
ਜੀ।
ਅਤੇ ਇੱਦਾਂ ਕਰਕੇ ਉਹ ਚਾਰ ਚਾਰ ਪਲੇਅਰ, ਮਤਲਬ 16 ਪਲੇਅਰਾਂ ਦੀ ਟੀਮ ਗਈ ਆ ਮਿਕਸ ਹੋ ਕੇ, ਅਤੇ ਉਹ ਇੰਗਲੈਂਡ ਗਈ ਹੋਈ ਆ।
ਹੂੰ।
ਅਤੇ ਕੋਸ਼ਿਸ਼ ਮੇਰੀ ਇਹੀ ਆ ਵੀ ਜਦੋਂ ਵੀ ਕੋਈ ਅਗਲਾ ਟੂਰਨਾਮੈਂਟ ਆਊਗਾ ਇੰਡੀਆ ਦਾ, ਤਾਂ ਉਸ ਦੇ ਵਿੱਚ ਮੈਂ ਆਪਣੀ ਜਗ੍ਹਾ ਫਿਰ ਤੋਂ ਬਣਾਵਾਂ।
ਕਹਿਣ ਦਾ ਮਤਲਬ ਉਹਦੇ ਲਈ ਵੀ ਤੁਸੀਂ ਪ੍ਰਪੇਅਰ ਟਾਈਮ ਟੂ ਟਾਈਮ ਹੋ।
ਹਾਂਜੀ, ਉਸ ਦੇ ਲਈ ਮੈਂ ਆਪਣੀ ਮਿਹਨਤ ਕਰੀ ਜਾ ਰਿਹਾ, ਆਪਣੀ ਫਿਟਨੈਸ ਕਰ ਰਿਹਾ, ਅਤੇ ਜਿੰਨਾ ਮੌਕਾ ਮਿਲਦਾ ਮੈਂ ਆਪਣਾ ਗਰਾਊਂਡ ਨੂੰ ਜ਼ਰੂਰ ਦਿੰਦਾ।
ਜਿਵੇਂ ਹੁਣ ਵਿਰਾਸਤੀ ਖੇਡਾਂ ਦੀ ਗੱਲ ਕਰਦੇ ਹਾਂ, ਉਹ ਦਿਨੋਂ ਦਿਨ ਜਿਹੜੀਆਂ ਪਛੜਦੀਆਂ ਜਾ ਰਹੀਆਂ ਨੇ ਜਾਂ ਫਿਰ ਸਰਕਾਰਾਂ ਦੇ ਐਕਸ਼ਨ ਹੁੰਦੇ ਜਾ ਰਹੇ ਨੇ, ਹੈ ਨਾ? ਅਤੇ ਹੁਣ ਪਹਿਲਾਂ ਕਬੱਡੀ ਦੀ ਗੱਲ ਕਰੀਏ ਤਾਂ ਕਬੱਡੀ ਵੀ ਹੁਣ ਬਹੁਤ ਘੱਟ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ, ਅਤੇ ਇਸੇ ਤਰ੍ਹਾਂ ਹੁਣ ਕ੍ਰਿਕਟ ਆ ਵੀ ਉਹ ਵੈਸੇ ਵੱਡੀ ਗੇਮ ਕਹਿ ਦਿੰਦੇ ਆ, ਪਰ ਤੁਹਾਨੂੰ ਕੀ ਲੱਗਦਾ ਕਿ ਜਿਵੇਂ ਪੰਜਾਬ ਦੀ ਜਵਾਨੀ ਨੂੰ ਜਿਹੜੀ ਆ ਹੋਰ ਪਾਸੇ ਮੋੜਿਆ ਜਾ ਰਿਹਾ, ਤਾਂ ਤੁਹਾਡਾ ਇਸ 'ਤੇ ਕੀ ਖਿਆਲ ਆ ਕਿ ਇੱਕ ਪਾਸੇ ਤਾਂ ਸਰਕਾਰਾਂ ਕਹਿੰਦੀਆਂ ਅਸੀਂ ਨਸ਼ੇ ਦੇ ਖਾਤਮੇ ਕਰ ਰਹੇ ਹਾਂ ਅਤੇ ਦੂਸਰੇ ਪਾਸੇ ਖੇਡਾਂ ਬਾਰੇ ਵੀ ਕਹਿ ਰਹੀਆਂ ਨੇ, ਪਰ ਖੇਡਾਂ ਦੇ ਬਾਰੇ ਜਦੋਂ ਆਪਾਂ ਹਾਲਾਤ ਦੇਖਦੇ ਤਾਂ ਉਹ ਕੁਛ ਹੋਰ ਦਿਖਦੇ ਆ।
ਹਾਂਜੀ, ਉਹ ਤਾਂ ਦੇਖੋ ਜਦੋਂ ਸਰਕਾਰਾਂ, ਮੰਨ ਲਓ ਕੋਈ ਵੀ ਸਰਕਾਰ ਆਉਂਦੀ ਆ, ਤਾਂ ਉਹ ਵਾਅਦੇ ਤਾਂ ਬਥੇਰੇ ਕਰਦੀ ਆ। ਹੁਣ ਜਦੋਂ ਵੀ ਸਰਕਾਰ ਆਉਂਦੀ ਆ ਜਾਂ ਵੋਟਾਂ ਵੇਲੇ ਲੀਡਰ ਪਿੰਡਾਂ ਦੇ ਵਿੱਚ ਆਉਂਦੇ ਨੇ, ਤਾਂ ਉਹ ਕਹਿੰਦੇ ਨੇ ਵੀ ਹਾਂ, ਅਸੀਂ ਬੱਚਿਆਂ ਨੂੰ ਖੇਡ ਕਿੱਟਾਂ ਦੇ ਦੇਵਾਂਗੇ, ਗਰਾਊਂਡਾਂ ਨਾਲ ਜੋੜਾਂਗੇ।
ਹੂੰ। ਜੀ।
ਬਟ ਜਦੋਂ ਚਲੋ ਕਹਿਣਾ ਜਦੋਂ ਜਿੱਤ ਜਾਂਦੇ ਨੇ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਪਿੰਡ ਵੀ ਨਹੀਂ ਦਿਖਦਾ ਹੈਗਾ।
ਜੀ।
ਅਤੇ ਇਹੀ ਚੀਜ਼ ਪਲੇਅਰਾਂ ਨਾਲ ਹੁੰਦੀ ਆ। ਅਤੇ ਜਿਹੜੇ ਪਲੇਅਰ ਨਾਮੀ ਪਲੇਅਰ ਨੇ, ਮੰਨ ਲਾ ਸਾਰਿਆਂ ਦੇ ਆਪਣੇ ਆਪਣੇ ਹਾਲਾਤ ਨੇ, ਕੋਈ ਕਿਸੇ ਕਮੀ ਕਰਕੇ ਥੋੜ੍ਹਾ ਪਿੱਛੇ ਰਹਿ ਜਾਂਦਾ, ਬਟ ਕੀ ਆ, ਸਪੋਰਟ ਨਹੀਂ ਮਿਲਦੀ।
ਹੂੰ। ਹੂੰ।
ਜੇ ਸਰਕਾਰਾਂ ਸਪੋਰਟ ਕਰਨ, ਮੰਨ ਲਓ ਹੁਣ ਆਪਣੇ ਜਿੱਦਾਂ ਪੰਜਾਬ ਦੇ ਵਿੱਚ ਪਹਿਲਾਂ ਨਾਮ ਹੁੰਦੇ ਸੀਗੇ, ਮਿਲਖਾ ਸਿੰਘ ਦਾ ਦੇਖੋ ਕਿੰਨਾ ਨਾਮ ਆਪਣੇ, ਅਤੇ ਜੋਗਰਾਜ ਦਾ ਅਤੇ ਯੁਵਰਾਜ ਸਿੰਘ ਜੀ ਦਾ ਅਤੇ ਹਰਭਜਨ ਸਿੰਘ ਜੀ ਦਾ, ਕਿੰਨੇ ਆਪਣੇ ਪਲੇਅਰ ਨੇ।
ਜੀ।
ਹੁਣ ਆਪਣੇ ਪੰਜਾਬ ਦੇ ਪ੍ਰਭਸਿਮਰਨ ਜੀ ਖੇਡ ਕੇ ਆਏ ਨੇ, ਹੈ ਨਾ, ਅਰਸ਼ਦੀਪ ਵੀਰਾ ਖੇਡਦਾ, ਅਤੇ ਉਹਨਾਂ ਨੂੰ ਸਪੋਰਟ ਆ।
ਹੂੰ।
ਮੰਨ ਲਓ ਉਦੋਂ ਡਾਈਟਾਂ ਵੀ ਹੁੰਦੀਆਂ ਸੀਗੀਆਂ, ਸਪੋਰਟ ਵੀ ਹੁੰਦੀ ਸੀਗੀ, ਸਾਰਿਆਂ ਨੂੰ ਮਾਣ ਹੁੰਦਾ ਕਿ ਸਾਡਾ ਪੰਜਾਬ ਦਾ ਮੁੰਡਾ, ਪੰਜਾਬ ਦਾ ਪਲੇਅਰ ਖੇਡਦਾ। ਪਹਿਲਾਂ ਸਪੋਰਟ, ਅੱਜ ਕੱਲ੍ਹ ਥੋੜ੍ਹਾ ਜਿਹਾ ਜੇ ਦੇਖਿਆ ਜਾਵੇ ਤਾਂ ਲੱਤਾਂ ਖਿੱਚਣ ਵਾਲੇ ਜ਼ਿਆਦਾ ਨੇ, ਸਪੋਰਟ ਕਰਨ ਵਾਲੇ ਘੱਟ ਨੇ। ਅਗਰ ਕੋਈ ਵੀ ਘਰ ਤੋਂ ਬਾਹਰ ਨਿਕਲਦਾ ਤਾਂ ਪਹਿਲਾਂ ਕਹਣਾ ਉਹਨੂੰ 10 ਜਣਿਆਂ ਤੋਂ ਤਾਂ ਗੱਲਾਂ ਸੁਣਨੀਆਂ ਪੈਂਦੀਆਂ ਨੇ ਵੀ ਕਿਹੜੇ ਰਾਹ ਹੀ ਪੈ ਗਿਆ।
ਹੂੰ। ਕੀ ਤੁਹਾਨੂੰ ਕੁਝ ਸੁਣਨ ਨੂੰ ਮਿਲਿਆ?
ਹਾਂ, ਉਹ ਮਿਲਦਾ ਹੀ ਆ। ਚਲੋ ਹੁਣ ਜਿਨ੍ਹਾਂ ਦੀ ਸੋਚ ਸੀਗੀ ਪਹਿਲਾਂ, ਹੁਣ ਉਹਨਾਂ ਦੀ ਵੀ ਸੋਚ ਬਦਲ ਗਈ, ਕਿਉਂਕਿ ਜਦੋਂ ਮੈਂ ਖੇਡ ਕੇ ਆਇਆ, ਜਦੋਂ ਦੇਖਿਆ ਪਿੰਡ ਦੇ ਵਿੱਚ ਵੀ ਹਾਂ ਢੋਲ ਢਮੱਕਿਆਂ ਨਾਲ ਲੈ ਕੇ ਆਏ ਨੇ, ਅਤੇ ਉਹ ਸੋਚ ਆਟੋਮੈਟਿਕਲੀ ਜਿਹੜੀ ਬਦਲ ਜਾਂਦੀ ਆ। ਕਿਉਂਕਿ ਜਦੋਂ ਬੰਦਾ ਕਾਮਯਾਬ ਹੁੰਦਾ ਨਾ, ਜਿਹੜੇ ਤੁਹਾਡੇ ਲੱਤਾਂ ਖਿੱਚਣ ਵਾਲੇ ਫਿਰ ਉਹ ਵੀ ਤੁਹਾਡੇ ਨਾਲ ਖੜ੍ਹ ਜਾਂਦੇ ਨੇ।
ਜੀ।
ਜਿਹੜੇ ਕਿਸੇ ਟਾਈਮ ਤੁਹਾਨੂੰ ਤਾੜੀਆਂ ਮਾਰ ਕੇ ਹੱਸਦੇ ਨੇ, ਫਿਰ ਜਦੋਂ ਤੁਸੀਂ ਕਿਤੇ ਜਿੱਤ ਕੇ ਆਉਂਦੇ ਜਾਂ ਕੋਈ ਮੁਕਾਮ ਹਾਸਲ ਕਰਕੇ ਨੇ, ਫਿਰ ਉਹੀ ਲੋਕ ਤੁਹਾਡੇ ਵਾਸਤੇ ਤਾੜੀਆਂ ਹੀ ਮਾਰਦੇ ਨੇ। ਅਤੇ ਕਾਮਯਾਬੀ ਨੂੰ ਸਲਾਮਾਂ ਨੇ ਜੀ।
ਕਾਮਯਾਬੀ ਨੂੰ ਸਲਾਮਾਂ ਨੇ।
ਮੇਰਾ ਤਾਂ ਜ਼ਿੰਦਗੀ ਦਾ ਇਹੀ ਆ ਵੀ ਆਪਾਂ ਮੰਨ ਲਓ ਸੁਣਨੀਆਂ ਸਾਰਿਆਂ ਨੇ, ਕਰਨੀ ਆਪਣੇ ਮਨ ਦੀ ਆ।
ਹੂੰ।
ਜੋ ਮੇਰੇ ਕਰਮਾਂ ਦੇ ਵਿੱਚ ਹੋਊਗਾ ਆਪਾਂ ਨੂੰ ਮਿਲ ਜਾਣਾ ਜੀ। ਮਿਹਨਤ ਕਰਦੇ ਰਹਾਂਗੇ, ਮਿਹਨਤ ਦਾ ਫਲ ਪਰਮਾਤਮਾ ਇੱਕ ਦਿਨ ਜ਼ਰੂਰ ਦਿੰਦਾ।
ਜੀ।
ਹਾਂਜੀ,
ਜਾਂਦੇ ਹੋਏ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ, ਜਾਂ ਫਿਰ ਉਹ ਖਿਡਾਰੀ ਜਿਹੜੇ ਮਤਲਬ ਕਿ ਹੈਂਡੀਕੈਪ ਨੇ ਜਾਂ ਫਿਰ ਉਹਨਾਂ ਨੂੰ ਕੋਈ ਰਾਹ ਦੱਸਣ ਦੇ ਲਈ ਕੀ ਕਹਿਣਾ ਚਾਹੋਗੇ?
ਦੇਖੋ ਜਿਹੜੇ ਤਾਂ ਡਿਸੇਬਲ ਕ੍ਰਿਕਟ ਖੇਡਣਾ ਚਾਹੁੰਦੇ ਨੇ ਜਿਹੜੇ, ਤਾਂ ਉਹ ਮੇਰੇ ਨਾਲ ਬੇਸ਼ੱਕ ਜ਼ਰੂਰ ਕੰਟੈਕਟ ਕਰਨ। ਮੇਰਾ ਇੰਸਟਾਗ੍ਰਾਮ 'ਤੇ ID ਵੀ ਆ ਸੋਨੀ ਸਹੋਤਾ ਦੇ ਨਾਮ 'ਤੇ, ਜਾਂ ਫੇਸਬੁੱਕ 'ਤੇ ਵੀ, ਜਾਂ ਕੰਟੈਕਟ ਨੰਬਰ ਮੇਰਾ ਹੈਗਾ 9855046423। ਜਦੋਂ ਮਰਜ਼ੀ ਘਰ ਕੋਈ ਵੀ ਪਲੇਅਰ ਖੇਡਣਾ ਚਾਹੁੰਦਾ ਤਾਂ ਐਸੋਸੀਏਸ਼ਨ ਨਾਲ ਕੰਟੈਕਟ ਕਰਕੇ ਅਤੇ ਅਸੀਂ ਉਹਨਾਂ ਦੇ ਟਰਾਇਲ ਵਗੈਰਾ ਲੈਂਦੇ ਹਾਂ ਅਤੇ ਜਦੋਂ ਵੀ ਟੂਰਨਾਮੈਂਟ ਹੁੰਦਾ ਉਦੋਂ ਨਵੀਂ ਟੀਮ ਇੱਕ ਜਾਂ ਦੋ ਤਿੰਨ ਪਲੇਅਰ ਜਿਹੜੇ ਨਵੇਂ ਐਡ ਕਰਕੇ ਲੈ ਜਾਂਦੇ ਹਾਂ।
ਜੀ।
ਅਤੇ ਬਾਕੀ ਸਾਰਿਆਂ ਨੂੰ ਮੇਰੀ ਇਹੀ ਬੇਨਤੀ ਆ ਵੀ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਗਰਾਊਂਡਾਂ ਨਾਲ ਜੁੜੋ, ਫੋਨਾਂ ਨੂੰ ਛੱਡ ਕੇ ਜੇ ਗਰਾਊਂਡ ਨਾਲ ਜੁੜਾਂਗੇ ਤਾਂ ਜਿਹੜਾ ਆਪਣਾ ਸਰੀਰ ਆ, ਹੁਣ ਅੱਜ ਦੇ ਟਾਈਮ 'ਚ ਦੇਖ ਲਓ ਵੀ ਅਟੈਕ ਕਿੰਨੇ ਹੋ ਰਹੇ ਨੇ।
ਜੀ। ਹੂੰ।
ਇੱਕ ਤਾਂ ਖਾਣਾ ਪੀਣਾ ਇਹੋ ਜਿਹਾ ਹੋ ਗਿਆ, ਹਰੇਕ ਚੀਜ਼ ਦੇ ਵਿੱਚ ਤੇਲ ਆ ਗਿਆ, ਫਰਾਈ ਜਿੰਨਾ ਮਰਜ਼ੀ, ਮਤਲਬ ਬੱਚਿਆਂ ਦਾ ਕੁਝ ਜ਼ਿਆਦਾ ਬੁਰਾ ਹਾਲ ਆ ਫੋਨ 'ਤੇ ਖਾਣ ਪੀਣ ਦਾ।
ਜੀ। ਹੂੰ।
ਜੇ ਆਪਾਂ ਗਰਾਊਂਡ ਨਾਲ ਜੁੜਾਂਗੇ, ਇੱਕ ਤਾਂ ਆਪਣੀ ਸਿਹਤ ਠੀਕ ਰਹੂਗੀ ਅਤੇ ਦੂਜਾ ਆਪਾਂ ਗਲਤ ਕੰਮਾਂ ਤੋਂ ਜਿਹੜਾ ਆਪਣਾ ਧਿਆਨ ਨਹੀਂ ਜਾਊਗਾ ਗਲਤ।
ਜੀ।
ਅਤੇ ਗਰਾਊਂਡ ਨਾਲ ਜੁੜਾਂਗੇ ਤਾਂ ਇੱਥੋਂ ਕੁਛ ਸਿੱਖਣ ਨੂੰ ਮਿਲੂਗਾ ਅਤੇ ਕੀ ਪਤਾ ਇਹ ਗਰਾਊਂਡ ਤੁਹਾਡੀ ਕਿਸਮਤ ਬਦਲ ਦੇਵੇ।
ਜੀ।
ਮੇਰਾ ਬਸ ਸਾਰਿਆਂ ਨੂੰ ਇਹੀ ਆ ਸੁਨੇਹਾ ਵੀ ਨਸ਼ੇ ਛੱਡੋ ਅਤੇ ਗਰਾਊਂਡਾਂ ਨਾਲ ਜੁੜੋ।
ਜੀ।
ਧੰਨਵਾਦ।
ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕੀਮਤੀ ਸਮਾਂ ਦੇਣ ਦੇ ਲਈ। ਸੋ ਇਹ ਸਨ ਸਾਡੇ ਨਾਲ ਸੋਨੀ ਸੋਤਾ, ਜਿਨ੍ਹਾਂ ਨੇ ਦੱਸਿਆ ਕਿ ਕਿਵੇਂ ਉਹਨਾਂ ਨੇ ਆਪਣਾ ਬਚਪਨ ਦਾ ਸੁਪਨਾ ਹੈ ਜਿਹੜਾ ਉਹ ਇੱਥੇ ਪੂਰਾ ਕੀਤਾ ਤੇ ਇੱਕ ਵਧੀਆ ਕ੍ਰਿਕਟਰ ਪਲੇਅਰ ਦੇ ਵਜੋਂ ਅੱਗੇ ਵੀ ਆ ਰਹੇ ਨੇ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜੇਕਰ ਤੁਸੀਂ ਇਹਨਾਂ ਦੇ ਨਾਲ ਕੰਟੈਕਟ ਕਰਨਾ ਚਾਹੁੰਦੇ ਹੋ, ਤੁਸੀਂ ਇੰਸਟਾਗ੍ਰਾਮ ਤੇ ਵੀ ਇਹਨਾਂ ਦੇ ਨਾਲ ਜੁੜ ਸਕਦੇ ਹੋ, ਕਿਉਂਕਿ ਇਹ ਬੱਚਿਆਂ ਨੂੰ ਜਿਹੜੇ ਆ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਤੇ ਛੋਟੇ ਬੱਚਿਆਂ ਨੂੰ ਆਪਦੇ ਨਾਲ ਜੋੜ ਰਹੇ ਆ, ਖੇਡਾਂ ਦੇ ਪ੍ਰਤੀ ਜੋੜ ਰਹੇ ਆ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਧੰਨਵਾਦ।